ਉਹ ਸਾਡੇ ਪੰਜਾਬ ਵਾਲਿਆਂ ਲਈ ਕੀ ਕਰਿਆ ਉਹਨੇ?
ਨਹੀਂ, ਪੰਜਾਬ ਦੇਖੋ,
ਜੇ ਜੇ ਤੁਸੀਂ ਬਣੇ ਹੋਏ ਹੋ, ਉਹਨੂੰ ਇੱਥੇ ਕਾਹਤੋਂ ਖਰਚਾ ਕਰਾਉਣੇ ਹੋ ਤੁਸੀਂ?
ਉਹਦੇ ਉਹਦੇ ਕਿਉਂ ਖਰਚਾ ਇੰਨਾ
ਇਹ
ਪੰਜਾਬ ਦੇ
ਕਰਦੇ ਹੋ?
ਤੁਹਾਡੇ ਤੋਂ ਕੰਮ ਨਹੀਂ ਹੁੰਦਾ, ਇਹਦਾ ਮਤਲਬ
ਪੰਜਾਬ ਨਹਿਰੀ ਪਾਣੀ ਮੈਂ ਤੁਹਾਨੂੰ ਪ- ਪਹੁੰਚਾ ਰਹੇ ਹਾਂ ਖੇਤਾਂ ਤੱਕ।
ਸੈਂਟਰ ਗਵਰਨਮੈਂਟ ਦਾ ਜੀ।
ਨਾ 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 ਨਾ, ਕੋਈ ਇਹਦੇ ਸੈਂਟਰ ਗਵਰਨਮੈਂਟ ਦਾ ਦਖਲ ਨਹੀਂ।
ਅੱਛਾ ਸਰ, ਜਿਹੜੀ
ਇਹ
ਅਸੀਂ ਪੰਜਾਬ ਨੇ ਨੰਬਰ ਦੋ, ਨੰਬਰ ਦੋ, ਅਸੀਂ ਤੁਹਾਨੂੰ ਬਿਜਲੀ ਮਤਲਬ ਵੀ ਦੇਣ ਚ ਦਿੱਤੀ ਹੈ, ਪੂਰੀ ਦਿੱਤੀ ਹੈ, ਦੱਸੋ ਨਹੀਂ ਦਿੱਤੀ?
ਨਵੀਂ ਨਹਿਰ ਕੱਢੀ ਸੀ, ਨਹਿਰ ਕੱਢੀ ਸੀ, ਉਹ ਸਟਾਰਟ ਹੋਈ ਹੈ ਜੀ ਮਾਲਵਾ ਨਹਿਰ ਨਹਿਰੀ ਪਾਣੀ ਲਈ?
ਲਾਸਟਾਂ ਕਿਹੜੀਆਂ ਸੀ?
ਸਰ, ਜਿਹੜੀ ਮਾਲਵਾ ਨਹਿਰ ਮਾਲਵਾ ਨਹਿਰ ਸੀ, ਖੜ ਜਾਓ ਇੱਕ ਮਿੰਟ ਮਾਵੇ।
ਆਪਣੇ
ਆ ਮੈਂ ਤੁਹਾਡੇ ਨਾਲ ਆ ਗਿਆ।
ਸਰ, ਮਾਲਵਾ ਨਹਿਰ ਦਾ ਨਹੀਂ ਪਤਾ ਲੱਗਿਆ। ਇੱਕ ਮਿੰਟ ਖੜ ਜਾਓ, ਖੜ ਜਾਓ, ਉਹ ਇੱਕ ਮਿੰਟ ਹੁਣ।
ਸੈਂਟਰ ਗਵਰਨਮੈਂਟ ਦਾ ਖਰਚਾ
ਇੱਕ ਮਿੰਟ ਗੁਰਮੇਲ, ਸਰਕਾਰ ਜਿੱਤੋਂ
ਮਾਲਵਾ ਨਹਿਰ ਤੁਸੀਂ ਨਹਿਰੀ ਪਾਣੀ ਦੀ, ਓਏ ਇੱਕ ਮਿੰਟ, ਨਹਿਰੀ ਪਾਣੀ ਦੀ ਗੱਲ ਕਰੀਏ ਨਾ, ਮਾਲਵਾ ਨਹਿਰ ਦਾ ਨੀਂਹ ਪੱਥਰ ਰੱਖਿਆ ਜੀ, ਸਟਾਰਟ ਹੋਈ ਆ? ਪਤਾ ਤੁਹਾਨੂੰ ਸਟਾਰਟ ਹੋਈ ਕਿ?
ਉਹ ਜਿਨ੍ਹਾਂ ਨੇ ਤੁਸੀਂ ਇਹ ਇਹ ਦੇਖ ਕੇ ਨਾ ਵੀ ਇਹ ਵਿਚਾਰੇ ਆਮ ਲੋਕਾਂ ਦੀ ਸਰਕਾਰ ਹੈ, ਤੁਹਾਨੂੰ ਅਧਿਕਾਰ ਹੈ, ਤੁਸੀਂ ਗੱਲ ਕਰਦੇ ਹੋ, ਵਧੀਆ ਗੱਲ ਹੈ। ਆਪਾਂ ਨੂੰ ਆਪਸ ਵਿੱਚ ਹੀ ਆਦਾਨ ਪ੍ਰਦਾਨ ਕਰਨਾ ਚਾਹੀਦਾ, ਕਰਨਾ ਚਾਹੀਦਾ।
ਆਮ ਸੀਗੇ ਜੀ, ਆਮ ਸੀਗੇ ਜੀ, ਹੁਣ ਨਹੀਂ ਆਮ ਹੈਗੇ।
ਪਰ ਆ ਪੰਤਾਲੀ ਸਾਲ ਮਲੇਰਕੋਟਲੇ ਦੀ ਮੈਂ ਗੱਲ ਤੁਹਾਨੂੰ ਉਦਾਹਰਨ ਦਿੰਦਾ, ਮਲੇਰਕੋਟਲੇ ਬੱਸ ਸਟੈਂਡ ਦੇ ਪਿੱਛੇ ਪੰਤਾਲੀ ਸਾਲ ਗੰਦ ਪੈਂਦਾ ਰਿਹਾ, ਪਹਾੜ ਬਣਾਤੇ, ਉਦੋਂ ਦਾ ਕੋਈ ਬੋਲਿਆ ਨਹੀਂ,
ਵਧੀਆ ਗੱਲ, ਵਧੀਆ ਗੱਲ ਆ।
ਬੋਲਿਆ ਨਹੀਂ ਜੀ, ਅਸੀਂ
ਉਦੋਂ ਨਹੀਂ ਕੋਈ ਬੋਲਿਆ।
ਘੇਰਦੇ ਰਹੇ ਆ,
ਮੁਸਤਫੇ ਨੂੰ ਉਦੋਂ ਵੀ ਨਹੀਂ ਨਿਕਲਣ ਦਿੱਤਾ।
ਹਾਂਜੀ, ਪੰਤਾਲੀ ਪੰਤਾਲੀ,
ਜੇ ਕੋਈ ਗੱਲ ਸੀ,
ਵੀ ਨਹੀਂ ਰਿਹਾ ਜੀ।
ਇੱਕ ਮਿੰਟ, ਪੰਤਾਲੀ ਪੰਤਾਲੀ ਸਾਲ ਦੇ ਕੰਮ ਪੈਂਡਿੰਗ ਪਏ, ਕੋਈ ਨਹੀਂ ਬੋਲਿਆ।
ਗੱਲ ਜੇ ਕੋਈ ਜ਼ਰੂਰਤ ਨਾਲ ਕਰਾਂਗੇ ਤਾਂ ਗੱਲ ਕਰਾਂਗੇ, ਗੱਲ ਹੀ ਨਹੀਂ
ਇੱਕ ਮਿੰਟ
ਤੁਸੀਂ ਮੁੱਖ ਮੰਤਰੀ
ਜੀ।
ਪ੍ਰਧਾਨ ਜੀ, ਖੜ ਜਾਓ।
ਦਾ ਦੱਸ ਦਿਓ ਵੀ ਗਲਤ ਕਰਿਆ ਕਿ ਸਹੀ ਕਰ ਗਿਆ।
ਇੱਕ ਜੀ ਗੰਦੇ ਪਾਣੀ ਦਾ ਮਸਲਾ ਚੱਲਿਆ, ਜਿਹੜੇ ਫੈਕਟਰੀਆਂ ਦਾ ਪਾਣੀ ਧਰਤੀ 'ਚ ਪੈਂਦਾ ਸੀ, ਉਹਦੇ ਲਈ ਕਾਨੂੰਨ ਸੀ ਵੀ ਸਜ਼ਾ ਹੁੰਦੀ ਸੀ ਛੇ ਸਾਲ ਦੀ।
ਫੈਕਟਰੀਆਂ ਦਾ ਪਾਣੀ ਥੱਲੇ
ਤੁਹਾਡੀ ਸਰਕਾਰ ਨੇ ਉਹ ਕਾਨੂੰਨ ਚੇਂਜ ਕਰਤਾ ਜੀ, ਸਜ਼ਾ ਕੈਂਸਲ ਕਰਤੀ, ਸਿਰਫ ਜੁਰਮਾਨਾ ਰੱਖਤਾ।
ਉਹ ਬੰਦ ਕਰ।
ਜੋ ਕਿ ਕਾਰਪੋਰੇਟ ਘਰਾਣੇ ਨੇ ਉਹ ਜੁਰਮਾਨਾ ਦੇਣ ਤਾਂ ਤਿਆਰ ਹੀ ਬੈਠੇ ਹੁੰਦੇ ਨੇ, ਕੁਛ ਤਾਂ ਕਰਪਸ਼ਨ ਲੈਂਦੇ। ਤੁਸੀਂ ਜਾਨੀ ਉਹ ਧਰਤੀ ਦੇ ਥੱਲੇ ਗੰਦਾ ਪਾਣੀ ਪਵਾਉਂਗੇ ਹੁਣ? ਇਹਦਾ ਮਤਲਬ
ਲਿਆਓ ਕਿੱਥੇ ਹੈ, ਲਿਆਓ ਕਿੱਥੇ, ਮੈਨੂੰ ਦਿਖਾਓ ਤਾਂ ਸਹੀ ਨਾ।
ਕਾਨੂੰਨ ਤੁਹਾਡੀ ਗਵਰਨਮੈਂਟ ਨੇ ਬਣਾਇਆ ਜੀ।
ਇੱਕ ਮਿੰਟ ਅਹਿਮਦਗੜ੍ਹ ਮਿਲ ਲੈਣ ਕਹੂਗਾ ਜਰਮਾਏ ਨੂੰ।
ਦੇਖੋ, ਤੁਸੀਂ ਸੁਣੀ ਸੁਣਾਈ ਗੱਲ ਨਾ ਕਰੋ,
ਸਾਰੇ
ਆ ਪਰਾਲੀ ਵਾਲੀ
ਪੂਰਾ ਕਾਨੂੰਨ ਪੜੋ, ਸਾਰਾ ਪੜੋ।
ਨਹੀਂ ਨਹੀਂ, ਨਹੀਂ
ਪੰਜ ਗਰਾਈਆਂ ਪਸੋੜ।
ਦੇਖੋ, ਇੱਕ ਮਿੰਟ ਜੀ, ਸਾਰਾ ਕਾਨੂੰਨ ਪੜੋ, ਸਾਰਾ ਕਾਨੂੰਨ ਪੜੋ ਤੁਸੀਂ, ਮਤਲਬ ਹੈ ਵੀ ਸੁਣੀ ਸੁਣਾਈ ਗੱਲ ਨਾ ਕਰੋ।
ਛੇ ਬੋਰ ਨੇ ਜਿਨ੍ਹਾਂ 'ਚ ਪੈਂਦਾ ਜ਼ਮੀਰ ਸਾਹਿਬ, ਧਰਤੀ ਦੇ ਵਿੱਚ ਛੇ ਬੋਰ ਨੇ ਜਿਨ੍ਹਾਂ 'ਚ ਪਾਣੀ ਪੈਂਦਾ। ਨਹੀਂ ਨਹੀਂ, ਇਹ ਆਇਆ ਪੰਦਰਾਂ ਹਜ਼ਾਰ ਪੰਦਰਾਂ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਤੱਕ ਦਾ ਜੁਰਮਾਨਾ ਰੱਖਿਆ
ਨਹੀਂ ਸੁਣੀ ਸਾਡੇ ਨਾਲ ਹੱਡ ਬੀਤੀਆਂ ਸਾਡੇ ਨੇ ਆਹ ਤਾਂ ਨਹੀਂ ਸੁਣੀ ਸੁਣਾਈ ਜਿਹੜਾ ਆਪਾਂ
ਹੁਣ ਇੱਕ ਲੁਧਿਆਣੇ ਦੀ ਤੁਸੀਂ ਉਹ
ਜੀ।
ਮੀਟਿੰਗ ਤੇ ਕਿਸਾਨ ਗਏ ਚੱਕ ਲਏ ਵੀ ਚਾਰ ਚਾਰ ਗੱਡੀਆਂ ਇੱਕ ਇੱਕ ਬੰਦੇ ਮੰਗਰ ਲਾ ਕੇ ਚੱਕ ਲਈਆਂ, ਇਹ ਤਾਂ ਨਹੀਂ ਹੈਗੀ।
ਜਿੱਤਣ ਦੀ ਖਾਤਰ ਇੰਨਾ ਕੋਈ ਮਜ਼ਦੂਰਾਂ ਨੂੰ, ਪ੍ਰਵਾਸੀਆਂ ਨੂੰ ਤਾਂ ਦੇ ਰਹੇ ਹੋ, ਜਿਹੜੇ ਪੰਜਾਬ ਵਾਲੇ ਨੇ ਗਿਆਰਾਂ ਸੌ ਰੁਪਈਆ ਤੁਹਾਡਾ ਕਿਹਨੂੰ ਦਿੱਤਾ ਜੀ ਤੁਸੀਂ?
ਉਹ ਵੀ ਦਵਾਂਗੇ।
ਕਿਹਨੂੰ ਦਿੱਤਾ ਜੀ? ਹੁਣ ਤੱਕ ਦਿੱਤਾ
ਦਵਾਂਗੇ ਜੀ। ਪਿਛਲੀਆਂ ਸਰਕਾਰਾਂ ਨੇ ਕੋਈ ਵਾਅਦਾ ਨਹੀਂ ਪੂਰਾ ਕਰਿਆ ਯਾਰ, ਯਾਰ
ਉਹਨਾਂ ਕਰਕੇ ਤਾਂ ਤੁਹਾਨੂੰ ਲੈ ਕੇ ਆਏ ਆ, ਅਸੀਂ ਤੁਹਾਨੂੰ
ਤਿੰਨ ਸਾਲ ਹੋ ਗਏ
ਵੀ ਅਸੀਂ ਕਰ ਰਹੇ ਹਾਂ,
ਬਾਨਵੇਂ ਕਿਵੇਂ ਦਿੱਤੇ ਜੀ?
ਅਸੀਂ ਲੱਗੇ ਹੋਏ ਹਾਂ।
ਜੇ ਉਹ ਜੇ ਉਹ ਪੂਰੇ ਕਰਾਏ ਤਾਂ ਹੀ।
ਇੱਕ ਸਾਰੇ ਇੱਕ ਜਵਾਬ ਦੇ ਦਿਓ। ਖੜ ਜਾਓ ਇੱਕ ਮਿੰਟ, ਇੱਕ ਜਵਾਬ।
ਇੱਕ ਮਿੰਟ, ਬਈ ਮੈਂ ਕੋਈ ਗੱਲ ਕਰ ਇੱਕ ਮਿੰਟ, ਇੱਕ ਮਿੰਟ, ਬਾਨਵੇਂ, ਇੱਕ ਮਿੰਟ, ਗੱਲ ਸੁਣੋ, ਬਾਨਵੇਂ ਜਿੱਤੇ ਤੁਹਾਡੀ ਸਹਾਇਤਾ ਨਾਲ ਜਿੱਤੇ, ਤੁਹਾਡੇ ਸਹਿਯੋਗ ਨਾਲ ਤੁਸੀਂ ਵੋਟਾਂ ਪਾਈਆਂ, ਤੁਸੀਂ ਸਾਡੀ ਹਮਾਇਤ ਕਰੀ, ਸਾਡੇ ਅਫਸਰ ਤਾਂ ਹੀ ਕਰੀ ਹਮਾਇਤ।
ਜਿਹੜੇ ਅਸੀਂ ਬਾਨਵੇਂ ਜਿਤਾਏ ਨੇ, ਅਸੀਂ ਬਾਨਵੇਂ ਜਿਤਾਏ ਸੀ। ਇੱਕ ਮਿੰਟ, ਮੇਰੀ ਗੱਲ ਪਹਿਲਾਂ।
ਅਸੀਂ ਤੁਹਾਡੀ
ਫਿਰ ਹੁਣ ਤੂੰ ਗੱਲ ਇਹ ਕਿ ਸਾਡੇ ਨਾਲ ਹੀ ਚੰਨੀ ਰਹਿ ਗਿਆ।
ਬਾਨਵੇਂ ਦੇ ਵਿੱਚੋਂ
ਤਿੰਨ ਸਾਲ ਹੋ ਗਏ ਜੀ, ਇੱਕ ਰੁਪਈਆ ਨਹੀਂ ਪਿੰਡਾਂ ਨੂੰ ਦਿੱਤਾ ਕਿਸੇ ਨੂੰ।
ਆਪਾਂ ਤੁਸੀਂ ਦੇਖੋ, ਜੇਬ ਤੇ ਹੱਥ ਲਾ ਕੇ ਕਹਿ ਦਿਓ ਵੀ ਕਿਆ ਕਿਸਾਨਾਂ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਚਾਹੇ ਉਹ ਦਿੱਲੀ ਦਾ ਅੰਦੋਲਨ ਹੋਵੇ, ਚਾਹੇ ਦਿੱਲੀ ਦਾ ਅੰਦੋਲਨ ਹੋਵੇ, ਇੱਕ ਮਿੰਟ ਜੀ, ਚਾਹੇ ਦਿੱਲੀ ਦਾ ਅੰਦੋਲਨ ਹੋਵੇ, ਚਾਹੇ ਮਤਲਬ ਹੈ ਵੀ ਪੰਜਾਬ ਦੇ ਅੰਦਰ ਕਿਸਾਨਾਂ ਦੀ ਭਲਾਈ ਦੇ ਲਈ ਮਤਲਬ ਸਕੀਮਾਂ ਲਾਗੂ ਕਰਨ ਦੀ ਗੱਲ ਹੋਵੇ।
ਆ ਜੀਰੀ ਵਾਲਾ ਮਸਲਾ ਹੀ ਸੱਚ। ਇੱਕ ਮਿੰਟ ਐਮਐਲਏ ਸਾਹਿਬ, ਹਾਈਬ੍ਰਿਡ ਜੀਰੀ ਵਾਲਾ ਮਸਲਾ ਕੀਤਾ ਜੀ? ਜੀਰੀ ਵਾਲਾ ਕਰੋ, ਜੀਰੀ ਵਾਲਾ।
ਇੱਕ ਮਿੰਟ ਯਾਰ, ਜਿਹੜੇ ਬਾਨਵੇਂ ਬੰਦੇ ਨੇ ਸਰ, ਬਾਨਵੇਂ ਐਮਐਲਏ, ਫਿਰ ਦਿੱਲੀ ਵਾਲੇ ਕੀ ਕਰ ਰਹੇ ਨੇ ਉਰੇ?
ਮੁੱਖ ਮੰਤਰੀ ਸਾਹਿਬ ਸਰ, ਇੱਕ ਮਿੰਟ।
ਆ ਜੀਰੀ ਦਾ ਇੰਨਾ ਕੱਟ ਲੱਗਿਆ ਜਿਹੜਾ ਇਹ ਕਾਹਦੇ?
ਕਾਹਤੋਂ ਆਈ ਆ ਜੀ?
ਮੁੱਖ ਮੰਤਰੀ ਸਾਹਿਬ ਨੇ, ਇੱਕ ਮਿੰਟ, ਮੁੱਖ ਮੰਤਰੀ ਸਾਹਿਬ ਨੇ
ਬਾਵੇ ਖੜ ਜਾ, ਗੱਲ ਕਰ ਲੈ। ਜੀਰੀ ਦਾ ਛੱਬੀ ਦਾ
ਛੱਬੀ ਜੀਰੀ ਵਾਲਾ।
ਰਾਤ ਨੂੰ ਰਾਤ ਨੂੰ ਦੋ ਦੋ ਵਜੇ ਤੱਕ ਮੁੱਖ ਮੰਤਰੀ ਸਾਹਿਬ ਨੇ ਕਿਸਾਨੀ ਮੁੱਦਿਆਂ ਤੇ ਸੈਂਟਰ ਦੇ ਨਾਲ ਵੀ ਗੱਲਬਾਤ ਕੀਤੀ ਹੈ।
ਛੱਬੀ ਜੀਰੀ ਦਾ ਜੀ, ਕੂਸਾ ਜੀਰੀ ਛੱਬੀ ਜੀਰੀ
ਕਰਦੇ ਰਹੇ
ਤਾਂ ਹੀ ਝੋਨੇ
ਜੀਰੀ
ਤੁਹਾਡੇ ਨਾਲ
ਚੱਕੇ ਗਏ ਜੀ, ਤਾਂ ਹੀ ਆ ਝੋਨੇ
ਆ ਜੀਰੀ ਦਾ ਬੰਦ ਕਰ ਰਹੇ ਨੇ ਜੀ ਜੀਰੀ।
ਨਾਲ
ਜੀਰੀ ਤਾਂ ਬੰਦ
ਉਹ ਵੀ ਨਾਲ ਹੀ ਨਾ,
ਸਾਨੂੰ
ਕਰਤੀ,
ਨਾਲ ਹੀ ਰਲ ਕੇ ਆਪਾਂ ਕਰਦੇ ਹਾਂ।
ਕੱਟ ਲੱਗਿਆ ਜੀ ਜੀਰੀ
ਹਾਈਬ੍ਰਿਡ ਲੱਭੀ ਜਾਂਦੇ ਆ।
ਜਿਹੜੇ ਕੋਈ
ਕਰਨ ਦੀ ਖਾਤਰ ਦਊਂਗਾ, ਕਹਿੰਦਾ ਮੈਂ ਛੋਟੀਆਂ ਵੋਟਾਂ ਬਣਾਉਂਗਾ, ਅੱਸੀ ਪਰਸੈਂਟ ਤੁਹਾਨੂੰ ਨੌਕਰੀਆਂ ਦਊ। ਉਹ ਸਾਡੇ ਪੰਜਾਬ ਵਾਲਿਆਂ ਲਈ ਕੀ ਕਰਿਆ ਉਹਨੇ?
ਨਹੀਂ, ਪੰਜਾਬ ਦੇਖੋ,
ਜੇ ਜੇ ਤੁਸੀਂ ਬਣੇ ਹੋਏ ਹੋ, ਉਹਨੂੰ ਇੱਥੇ ਕਾਹਤੋਂ ਖਰਚਾ ਕਰਾਉਣੇ ਹੋ ਤੁਸੀਂ?
ਉਹ ਉਹਦੇ ਕਿਉਂ ਖਰਚਾ ਇੰਨਾ
ਇਹ
ਪੰਜਾਬ ਦੇ
ਕਰਦੇ ਹੋ?
ਤੁਹਾਡੇ ਤੋਂ ਕੰਮ ਨਹੀਂ ਹੁੰਦਾ ਇਹਦਾ ਮਤਲਬ।
ਪੰਜਾਬ ਨਹਿਰੀ ਪਾਣੀ ਮੈਂ ਤੁਹਾਨੂੰ ਪ- ਪਹੁੰਚਾ ਰਹੇ ਹਾਂ ਖੇਤਾਂ ਤੱਕ।
ਸੈਂਟਰ ਗਵਰਨਮੈਂਟ ਦਾ ਜੀ।
ਨਾ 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 ਨਾ, ਕੋਈ ਇਹਦੇ ਸੈਂਟਰ ਗਵਰਨਮੈਂਟ ਦਾ ਦਖਲ ਨਹੀਂ।
ਅੱਛਾ ਸਰ, ਜਿਹੜੀ ਨਵੀਂ ਨਹਿਰ ਕੱਢੀ ਸੀ, ਨਹਿਰ ਕੱਢੀ ਸੀ, ਸਟਾਰਟ ਹੋਈ ਹੈ ਜੀ ਮਾਲਵਾ ਨਹਿਰ ਨਹਿਰੀ ਪਾਣੀ ਲਈ?
ਅਸੀਂ ਪੰਜਾਬ ਨੇ ਨੰਬਰ ਦੋ, ਨੰਬਰ ਦੋ, ਅਸੀਂ ਤੁਹਾਨੂੰ ਬਿਜਲੀ ਮਤਲਬ ਵੀ ਦੇਣ ਚ ਦਿੱਤੀ ਹੈ, ਪੂਰੀ ਦਿੱਤੀ ਹੈ, ਦੱਸੋ ਨਹੀਂ ਦਿੱਤੀ? ਸਾਡੀਆਂ ਜਿਹੜੀਆਂ
ਸਰ, ਜਿਹੜੀ ਮਾਲਵਾ ਨਹਿਰ ਸੀ, ਮਾਲਵਾ ਨਹਿਰ ਸੀ, ਖੜ ਜਾਓ ਇੱਕ ਮਿੰਟ ਬਾਵੇ।
ਅਸੀਂ ਤੁਹਾਡੇ ਨਾਲ ਆ ਜੀ।
ਸਰ, ਮਾਲਵਾ ਨਹਿਰ ਦਾ ਨਹੀਂ ਪਤਾ ਰੱਖਿਆ। ਇੱਕ ਮਿੰਟ ਖੜ ਜਾਓ, ਖੜ ਜਾਓ,
ਸੈਂਟਰ ਗਵਰਨਮੈਂਟ
ਸਰਕਾਰ ਇੱਕ ਮਿੰਟ ਗੁਰਮੇਲ, ਸਰਕਾਰ ਜਿੱਤੋਂ
ਉਹ ਇੱਕ ਮਿੰਟ। ਹੁਣ ਮਾਲਵਾ ਨਹਿਰ ਤੁਸੀਂ ਨਹਿਰੀ ਪਾਣੀ ਦੀ, ਉਹ ਇੱਕ ਮਿੰਟ, ਨਹਿਰੀ ਪਾਣੀ ਦੀ ਗੱਲ ਕਰੀਏ ਨਾ, ਮਾਲਵਾ ਨਹਿਰ ਦਾ ਨੀਂਹ ਪੱਥਰ ਰੱਖਿਆ ਜੀ, ਸਟਾਰਟ ਹੋਈ ਆ? ਪਤਾ ਤੁਹਾਨੂੰ ਸਟਾਰਟ ਹੋਈ ਕਿ
ਉਹ ਜਿਨ੍ਹਾਂ ਨੇ ਤੁਸੀਂ ਇਹ ਇਹ ਦੇਖ ਕੇ ਨਾ ਵੀ ਇਹ ਵਿਚਾਰੇ ਆਮ ਲੋਕਾਂ ਦੀ ਸਰਕਾਰ ਹੈ, ਤੁਹਾਨੂੰ ਅਧਿਕਾਰ ਹੈ, ਤੁਸੀਂ ਗੱਲ ਕਰਦੇ ਹੋ, ਵਧੀਆ ਗੱਲ ਹੈ। ਆਪਾਂ ਨੂੰ ਆਪਸ ਵਿੱਚ ਹੀ ਆਦਾਨ ਪ੍ਰਦਾਨ ਕਰਨਾ ਚਾਹੀਦਾ, ਕਰਨਾ ਚਾਹੀਦਾ।
ਆਮ ਸੀਗੇ ਜੀ, ਆਮ ਸੀਗੇ ਜੀ, ਹੁਣ ਨਹੀਂ ਆਮ ਹੈਗੇ।
ਪਰ ਆ ਪੰਤਾਲੀ ਸਾਲ ਮਲੇਰਕੋਟਲੇ ਦੀ ਮੈਂ ਗੱਲ ਤੁਹਾਨੂੰ ਉਦਾਹਰਨ ਦਿੰਦਾ, ਮਲੇਰਕੋਟਲੇ ਬੱਸ ਸਟੈਂਡ ਦੇ ਪਿੱਛੇ ਪੰਤਾਲੀ ਸਾਲ ਗੰਦ ਪੈਂਦਾ ਰਿਹਾ, ਪਹਾੜ ਬਣਾਤੇ, ਉਦੋਂ ਦਾ ਕੋਈ ਬੋਲਿਆ ਨਹੀਂ,
ਵਧੀਆ ਗੱਲ, ਵਧੀਆ ਗੱਲ ਆ।
ਬੋਲਿਆ ਨਹੀਂ ਜੀ।
ਉਦੋਂ ਨਹੀਂ ਕੋਈ ਬੋਲਿਆ।
ਅਸੀਂ ਮੁਸਤਬੇ ਨੂੰ ਉਦੋਂ ਵੀ ਨਹੀਂ ਨਿਕਲਣ ਦਿੱਤਾ।
ਘੇਰਦੇ ਰਹੇ ਆ,
ਹਾਂਜੀ, ਪੰਤਾਲੀ ਪੰਤਾਲੀ, ਇੱਕ
ਜੇ ਕੋਈ ਗੱਲ ਸੀ,
ਵੀ ਰਹੇ ਆ ਜੀ।
ਮਿੰਟ, ਪੰਤਾਲੀ ਪੰਤਾਲੀ ਸਾਲ ਦੇ ਕੰਮ ਪੈਂਡਿੰਗ ਪਏ, ਕੋਈ ਨਹੀਂ ਬੋਲਿਆ।
ਗੱਲ ਜੇ ਕੋਈ ਲੋਕ ਨਾਲ ਕਰਾਂਗੇ ਤਾਂ ਗੱਲ ਕਰਾਂਗੇ, ਗੱਲ ਹੀ ਨਹੀਂ
ਇੱਕ ਮਿੰਟ ਪ੍ਰਧਾਨ ਜੀ, ਖੜ ਜਾਓ।
ਤੁਸੀਂ ਮੁੱਖ ਮੰਤਰੀ ਦਾ ਦੱਸ ਦਿਓ ਵੀ ਗਲਤ ਕਰਿਆ ਕਿ ਸਹੀ ਕਰ ਗਿਆ।
ਇੱਕ ਜੀ ਗੰਦੇ ਪਾਣੀ ਦਾ ਮਸਲਾ ਚੱਲਿਆ, ਜਿਹੜੇ ਫੈਕਟਰੀਆਂ ਦਾ ਪਾਣੀ ਧਰਤੀ 'ਚ ਪੈਂਦਾ ਸੀ, ਉਹਦੇ ਲਈ ਕਾਨੂੰਨ ਸੀ ਵੀ ਸਜ਼ਾ ਹੁੰਦੀ ਸੀ ਛੇ ਸਾਲ ਦੀ।
ਫੈਕਟਰੀਆਂ ਦਾ ਪਾਣੀ ਥੱਲੇ
ਤੁਹਾਡੀ ਸਰਕਾਰ ਨੇ ਉਹ ਕਾਨੂੰਨ ਚੇਂਜ ਕਰਤਾ ਜੀ, ਸਜ਼ਾ ਕੈਂਸਲ ਕਰਤੀ, ਸਿਰਫ ਜੁਰਮਾਨਾ ਰੱਖਤਾ, ਜੋ ਕਿ ਕਾਰਪੋਰੇਟ ਘਰਾਣੇ ਨੇ ਉਹ ਜੁਰਮਾਨਾ ਦੇਣ ਨੂੰ ਤਾਂ ਤਿਆਰ ਹੀ ਬੈਠੇ ਹੁੰਦੇ ਨੇ।
ਉਹ ਬੰਦ ਕਰ।
ਕੁਛ ਤਾਂ ਕਰਪਸ਼ਨ ਲੈਂਦੇ ਤੁਸੀਂ, ਜਾਨੀ ਉਹ ਧਰਤੀ ਦੇ ਥੱਲੇ ਗੰਦਾ ਪਾਣੀ ਪਵਾਉਂਗੇ ਹੁਣ? ਇਹਦਾ ਮਤਲਬ
ਲਿਆਓ ਕਿੱਥੇ ਹੈ, ਲਿਆਓ ਕਿੱਥੇ, ਮੈਨੂੰ ਦਿਖਾਓ ਤਾਂ ਸਹੀ ਨਾ।
ਕਾਨੂੰਨ ਤੁਹਾਡੀ ਗਵਰਨਮੈਂਟ ਨੇ ਬਣਾਇਆ ਜੀ ਉਹ।
ਇੱਕ ਮਿੰਟ ਐਮ ਕੜੋ ਮਿਲ ਲੈਣ ਦੇ, ਕਹੂਗਾ ਜਰਮਾਏ ਨੂੰ।
ਦੇਖੋ, ਤੁਸੀਂ ਸੁਣੀ ਸੁਣਾਈ ਗੱਲ ਨਾ ਕਰੋ,
ਸਾਰੇ
ਆ ਪਰਾਲੀ ਵਾਲੀ
ਪੂਰਾ ਕਾਨੂੰਨ
ਨਹੀਂ ਨਹੀਂ, ਇਹ ਨਹੀਂ
ਪਰਾਲੀ।
ਪੰਜ ਗਰਾਈਆਂ ਪਸੌੜ।
ਸਾਰਾ ਪੜੋ। ਦੇਖੋ, ਇੱਕ ਮਿੰਟ ਜੀ, ਸਾਰਾ ਕਾਨੂੰਨ ਪੜੋ, ਸਾਰਾ ਕਾਨੂੰਨ ਪੜੋ ਤੁਸੀਂ, ਮਤਲਬ ਹੈ ਵੀ ਸੁਣੀ ਸੁਣਾਈ ਗੱਲ ਕਰੋ।
ਵਾਲਾ ਦੇਖੋ ਚੱਲ ਕੇ, ਛੇ ਬੋਰ ਨੇ ਜਿਨ੍ਹਾਂ 'ਚ ਪੈਂਦਾ ਜਮੀਰ ਸਾਹਿਬ, ਧਰਤੀ ਦੇ ਵਿੱਚ ਛੇ ਬੋਰ ਨੇ ਜਿਨ੍ਹਾਂ 'ਚ ਪਾਣੀ ਪੈਂਦਾ। ਨਹੀਂ ਨਹੀਂ, ਇਹ ਆਇਆ ਪੰਦਰਾਂ ਹਜ਼ਾਰ ਪੰਦਰਾਂ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਤੱਕ ਦਾ ਜੁਰਮਾਨਾ ਰੱਖਿਆ
ਨਹੀਂ ਸੁਣੀ ਹੱਥ ਬੀਤੀਆਂ ਗੱਲਾਂ ਹੋਈਆਂ ਨੇ, ਆਹ ਤਾਂ ਨਹੀਂ ਸੁਣੀ ਸੁਣਾਈ ਜਿਹੜਾ ਆਪਾਂ
ਹੁਣ ਇੱਕ ਲੁਧਿਆਣੇ ਦੀ ਤੁਸੀਂ ਉਹ
ਜੀ।
ਮੀਟਿੰਗ ਤੇ ਕਿਸਾਨ ਗਏ ਚੱਕ ਲਏ ਵੀ ਚਾਰ ਚਾਰ ਗੱਡੀਆਂ ਇੱਕ ਇੱਕ ਬੰਦੇ ਮਗਰ ਲਾ ਕੇ ਚੱਕ ਲਈ, ਇਹ ਤਾਂ ਨਹੀਂ ਹੈਗੀ।
ਜਿੱਤਣ ਦੀ ਖਾਤਰ ਇੰਨਾ ਕੋਈ ਮਜ਼ਦੂਰਾਂ ਨੂੰ, ਪ੍ਰਵਾਸੀਆਂ ਨੂੰ ਤਾਂ ਦੇ ਰਹੇ ਹੋ, ਜਿਹੜੇ ਪੰਜਾਬ ਵਾਲੇ ਨੇ ਗਿਆਰਾਂ ਸੌ ਰੁਪਈਆ ਤੁਹਾਡਾ ਕਿਹਨੂੰ ਦਿੱਤਾ ਜੀ ਤੁਸੀਂ?
ਉਹ ਵੀ ਦਵਾਂਗੇ। ਕਦੋਂ ਜੀ?
ਕਿਹਨੂੰ ਦਿੱਤਾ ਜੀ ਹੁਣ ਤੱਕ ਤਾਂ ਤੁਸੀਂ ਦਿੱਤਾ ਨਹੀਂ।
ਦਵਾਂਗੇ ਜੀ। ਕਦੋਂ ਜੀ? ਪਿਛਲੀਆਂ ਸਰਕਾਰਾਂ ਨੇ ਕੋਈ ਵਾਅਦਾ ਨਹੀਂ ਪੂਰਾ ਕਰਿਆ ਯਾਰ।
ਉਹਨਾਂ ਕਰਕੇ ਤਾਂ ਤੁਹਾਨੂੰ ਲੈ ਕੇ ਆਏ ਆ, ਅਸੀਂ
ਤਿੰਨ ਸਾਲ ਹੋ ਗਏ ਕਿ
ਵੀ ਅਸੀਂ ਕਰ ਰਹੇ ਹਾਂ, ਕਰ ਲੱਗੇ ਹੋਏ ਜਨਾਬ।
ਉਹੀ
ਬਾਨਵੇਂ ਕਿਵੇਂ
ਅਸੀਂ
ਅਸੀਂ ਲੱਗੇ ਹੋਏ ਆ।
ਇਹ ਉਹ ਇਹ ਉਹ ਝੂਠੇ ਕਰਾਏ ਤਾਂ ਹੀ
ਇੱਕ ਸਾਰੇ ਇੱਕ ਜਵਾਬ ਦੇ ਦਿਓ ਸਰ, ਇੱਕ ਮਿੰਟ, ਇੱਕ ਜਵਾਬ।
ਇੱਕ ਮਿੰਟ ਬਈ, ਮੈਂ ਕੋਈ ਗੱਲ ਕਰਨੀ ਆ।
ਜਿਹੜੇ ਅਸੀਂ ਬਾਨਵੇਂ ਜਿਤਾਏ ਨੇ, ਅਸੀਂ ਬਾਨਵੇਂ ਜਿਤਾਏ ਸੀ।
ਇੱਕ ਮਿੰਟ, ਬਾਨਵੇਂ, ਇੱਕ ਮਿੰਟ, ਗੱਲ ਸੁਣੋ।
ਇੱਕ ਮਿੰਟ, ਮੇਰੀ ਗੱਲ ਪਹਿਲਾਂ।
ਬਾਨਵੇਂ ਜਿੱਤੇ ਤੁਹਾਡੀ ਸਹਾਇਤਾ ਨਾਲ, ਜਿੱਤੇ ਤੁਹਾਡੇ ਸਹਾਇਤਾ ਨਾਲ ਤੁਸੀਂ ਵੋਟਾਂ ਪਾਈਆਂ, ਤੁਸੀਂ ਸਾਡੀ ਹਮਾਇਤ ਕਰੀ, ਸਾਡੇ ਅਫਸਰ ਤਾਂ ਹੀ ਕਰੀ ਹਮਾਇਤ। ਅਸੀਂ ਤੁਹਾਡੀ
ਫਿਰ ਹੁਣ ਤੂੰ ਗੱਲ ਇਹ ਕਿ ਸਾਡੇ ਨਾਲ ਹੀ ਤਿੰਨ ਹੀ ਰਹਿ ਗਏ।
ਬਾਨਵੇਂ ਦੇ ਵਿੱਚੋਂ
ਤਿੰਨ ਸਾਲ ਹੋ ਗਏ ਜੀ, ਇੱਕ ਰੁਪਈਆ ਨਹੀਂ ਵੰਡਾਉਣ ਦਿੱਤਾ ਕਿਸੇ ਨੂੰ।
ਆਪਾਂ ਤੁਸੀਂ ਦੇਖੋ, ਜੇਬ ਤੇ ਹੱਥ ਲਾ ਕੇ ਕਹਿ ਦਿਓ ਵੀ ਕਿਆ ਕਿਸਾਨਾਂ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਚਾਹੇ ਉਹ ਦਿੱਲੀ ਦਾ ਅੰਦੋਲਨ ਹੋਵੇ, ਚਾਹੇ ਦਿੱਲੀ ਦਾ ਅੰਦੋਲਨ ਹੋਵੇ, ਇੱਕ ਮਿੰਟ ਜੀ, ਚਾਹੇ ਦਿੱਲੀ ਦਾ ਅੰਦੋਲਨ ਹੋਵੇ, ਚਾਹੇ ਮਤਲਬ ਹੈ ਵੀ ਪੰਜਾਬ ਦੇ ਅੰਦਰ ਕਿਸਾਨਾਂ ਦੀ ਭਲਾਈ ਦੇ ਲਈ ਮਤਲਬ ਸਕੀਮਾਂ ਲਾਗੂ ਕਰਨ ਦੀ ਗੱਲ ਹੋਵੇ,
ਆ ਜੀਰੀ ਵਾਲਾ ਮਸਲਾ ਜੀ ਸੱਚ, ਇੱਕ ਮਿੰਟ ਐਮਐਲਏ ਸਾਹਿਬ, ਹਾਈਬ੍ਰਿਡ ਜੀਰੀ ਵਾਲਾ ਮਸਲਾ ਕੀਤਾ ਜੀ?
ਅਸੀਂ ਇੱਕ ਮਿੰਟ ਯਾਰ, ਰੌਲਾ ਨਾ ਪਾਓ।
ਜੀਰੀ ਵਾਲਾ ਕਰੋ, ਜੀਰੀ ਵਾਲਾ।
ਮੁੱਖ ਮੰਤਰੀ
ਜਿਹੜੇ ਬਾਨਵੇਂ ਬੰਦੇ ਨੇ ਸਰ, ਬਾਨਵੇਂ ਐਮਐਲਏ, ਇਹ ਦਿੱਲੀ ਵਾਲੇ ਕੀ ਕਰ ਰਹੇ ਨੇ ਉਰੇ?
ਸਰ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਆ ਜੀਰੀ ਦਾ ਇੰਨਾ ਕੱਟ ਲੱਗਿਆ ਜਿਹੜਾ, ਇਹ ਕਾਹਦੇ?
ਮੁੱਖ ਮੰਤਰੀ ਸਾਹਿਬ ਨੇ, ਇੱਕ ਮਿੰਟ ਜੀ, ਮੁੱਖ ਮੰਤਰੀ ਸਾਹਿਬ ਨੇ
ਉਹ ਬਾਵੇ ਕੋਈ ਨਾ ਗੱਲ ਕਰ ਲੈ। ਜੀਰੀ ਦਾ ਛੱਬੀ ਦਾ
ਛੱਬੀ ਜੀਰੀ ਵਾਲਾ।
ਰਾਤ ਨੂੰ ਰਾਤ ਨੂੰ ਦੋ ਦੋ ਵਜੇ ਤੱਕ ਮੁੱਖ ਮੰਤਰੀ ਸਾਹਿਬ ਨੇ ਕਿਸਾਨੀ ਮੁੱਦਿਆਂ ਤੇ ਸੈਂਟਰ ਦੇ ਨਾਲ ਵੀ ਗੱਲਬਾਤ
ਛੱਬੀ ਜੀਰੀ ਦਾ ਜੀ, ਪੂਸਾ ਜੀਰੀ ਛੱਬੀ
ਸਰ ਜੀਰੀ
ਕੀਤੀ ਹੈ। ਕਰਦੇ ਰਹਿੰਦੇ ਹੋ।
ਤਾਂ ਹੀ ਝੋਨੇ ਚੱਕੇ ਗਏ ਜੀ, ਤਾਂ ਹੀ ਆ ਝੋਨੇ ਸਾਹਮਣੇ।
ਆ ਜੀਰੀ ਦਾ ਬੰਦ ਕਰ ਰਹੇ ਨੇ ਜੀ ਜੀਰੀ।
ਜੀਰੀ ਤਾਂ ਬੰਦ ਕਰਤੀ, ਹਾਈਬ੍ਰਿਡ ਲੱਭੀ ਜਾਂਦੇ ਆ।
ਉਹ ਵੀ ਨਾਲ ਹੀ ਨਾਲ ਹੀ ਰਲ ਕੇ ਆਪਾਂ ਕਰਦੇ ਜਿਹੜੇ ਕੋਈ
ਕਰਨ ਦੀ ਖਾਤਰ ਦਊਂਗਾ ਕਹਿੰਦਾ ਮੈਂ, ਤੁਹਾਡੀਆਂ ਵੋਟਾਂ ਬਣਾਉਂਗਾ, ਅੱਸੀ ਪਰਸੈਂਟ ਤੁਹਾਨੂੰ ਨੌਕਰੀਆਂ ਦਊਂ। ਉਹ ਸਾਡੇ ਪੰਜਾਬ ਵਾਲਿਆਂ ਲਈ ਕੀ ਕਰਿਆ ਉਹਨੇ?
ਨਹੀਂ।
ਜੇ ਜੇ ਤੁਸੀਂ ਬਣੇ ਹੋਏ ਹੋ, ਉਹਨੂੰ ਇੱਥੇ ਕਾਹਤੋਂ ਖਰਚਾ ਕਰਾਉਣੇ ਹੋ ਤੁਸੀਂ?
ਪੰਜਾਬ ਦੇਖੋ, ਪੰਜਾਬ ਦੇ ਪੰਜਾਬ ਨਹਿਰੀ ਪਾਣੀ ਮੈਂ ਤੁਹਾਨੂੰ ਪਹੁੰਚਾ ਰਹੇ ਹਾਂ ਖੇਤਾਂ ਤੱਕ।
ਇਹ ਤੁਹਾਡੇ ਤੋਂ ਕੰਮ ਨਹੀਂ ਹੁੰਦਾ ਇਹਦਾ ਮਤਲਬ। ਸੈਂਟਰ ਗਵਰਨਮੈਂਟ ਦਾ ਜੀ,
ਨਾ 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 ਨਾ, ਕੋਈ ਇਹਦੇ ਸੈਂਟਰ ਗਵਰਨਮੈਂਟ ਦਾ ਦਖਲ ਨਹੀਂ।
ਅੱਛਾ ਸਰ, ਜਿਹੜੀ ਨਵੀਂ ਨਹਿਰ ਕੱਢੀ ਸੀ, ਨਹਿਰ ਕੱਢੀ ਸੀ, ਸਟਾਰਟ ਹੋਈ ਹੈ ਜੀ ਮਾਲਵਾ ਨਹਿਰ ਨਹਿਰੀ ਪਾਣੀ ਲਈ?
ਅਸੀਂ ਪੰਜਾਬ ਨੇ ਨੰਬਰ ਦੋ, ਨੰਬਰ ਦੋ, ਅਸੀਂ ਤੁਹਾਨੂੰ ਬਿਜਲੀ ਮਤਲਬ ਵੀ ਦੇਣ ਚ ਦਿੱਤੀ ਹੈ, ਪੂਰੀ ਦਿੱਤੀ ਹੈ, ਦੱਸੋ ਨਹੀਂ ਦਿੱਤੀ? ਫਸਲਾਂ ਜਿਹੜੀਆਂ ਸੀ
ਸਰ, ਜਿਹੜੀ ਮਾਲਵਾ ਨਹਿਰ ਸੀ, ਮਾਲਵਾ ਨਹਿਰ ਸੀ, ਖੜ ਜਾਓ ਇੱਕ ਮਿੰਟ ਬਾਵੇ।
ਅਸੀਂ ਤੁਹਾਡੇ ਨਾਲ ਆ ਜਾਣਾ।
ਸਰ, ਮਾਲਵਾ ਨਹਿਰ ਦਾ ਨੀਂਹ ਪੱਥਰ ਰੱਖਿਆ। ਇੱਕ ਮਿੰਟ ਖੜ ਜਾਓ, ਖੜ ਜਾਓ,
ਸੈਂਟਰ ਗਵਰਨਮੈਂਟ ਦਾ
ਸਰਕਾਰ ਇੱਕ ਮਿੰਟ ਗੁਰਮੇਲ, ਸਰਕਾਰ ਜਿੱਤੋਂ
ਉਹ ਇੱਕ ਮਿੰਟ। ਹੁਣ ਮਾਲਵਾ ਨਹਿਰ ਤੁਸੀਂ ਨਹਿਰੀ ਪਾਣੀ ਦੀ, ਉਹ ਇੱਕ ਮਿੰਟ, ਨਹਿਰੀ ਪਾਣੀ ਦੀ ਗੱਲ ਕਰੀਏ ਨਾ, ਮਾਲਵਾ ਨਹਿਰ ਦਾ ਨੀਂਹ ਪੱਥਰ ਰੱਖਿਆ ਜੀ, ਸਟਾਰਟ ਹੋਈ ਆ? ਪਤਾ ਤੁਹਾਨੂੰ ਸਟਾਰਟ ਹੋਈ ਕਿ
ਉਹ ਜਿਨ੍ਹਾਂ ਨੇ ਤੁਸੀਂ ਇਹ ਦੇਖ ਕੇ ਨਾ ਵੀ ਇਹ ਵਿਚਾਰੇ ਆਮ ਲੋਕਾਂ ਦੀ ਸਰਕਾਰ ਹੈ, ਤੁਹਾਨੂੰ ਅਧਿਕਾਰ ਹੈ, ਤੁਸੀਂ ਗੱਲ ਕਰਦੇ ਹੋ, ਵਧੀਆ ਗੱਲ ਹੈ, ਆਪਾਂ ਨੂੰ ਆਪਸ ਵਿੱਚ ਹੀ ਆਦਾਨ ਪ੍ਰਦਾਨ ਕਰਨਾ ਚਾਹੀਦਾ, ਕਰਨਾ ਚਾਹੀਦਾ।
ਆਮ ਸੀਗੇ ਜੀ, ਆਮ ਸੀਗੇ ਜੀ, ਹੁਣ ਨਹੀਂ ਆਮ ਹੈਗੇ।
ਪਰ ਆਹ ਪੰਤਾਲੀ ਸਾਲ ਮਲੇਰਕੋਟਲੇ ਦੀ ਮੈਂ ਗੱਲ ਤੁਹਾਨੂੰ ਉਦਾਹਰਨ ਦਿੰਦਾ, ਮਲੇਰਕੋਟਲੇ ਬੱਸ ਸਟੈਂਡ ਦੇ ਪਿੱਛੇ ਪੰਤਾਲੀ ਸਾਲ ਗੰਦ ਪੈਂਦਾ ਰਿਹਾ, ਪਹਾੜ ਬਣਾਤੇ, ਉਦੋਂ ਦਾ ਕੋਈ ਬੋਲਿਆ ਨਹੀਂ,
ਵਧੀਆ ਗੱਲ, ਵਧੀਆ ਗੱਲ ਆ।
ਬੋਲਿਆ ਨਹੀਂ ਜੀ।
ਉਦੋਂ ਨਹੀਂ ਕੋਈ ਬੋਲਿਆ।
ਅਸੀਂ ਮੁਸਤਫੇ ਨੂੰ ਉਦੋਂ ਵੀ ਨਹੀਂ ਨਿਕਲਣ ਦਿੱਤਾ।
ਘੇਰਦੇ ਰਹੇ ਆ,
ਹਾਂਜੀ,
ਉਦੋਂ ਵੀ
ਜੇ ਕੋਈ ਗੱਲ
ਪੰਤਾਲੀ ਪੰਤਾਲੀ, ਇੱਕ ਮਿੰਟ, ਪੰਤਾਲੀ
ਅਸੀਂ ਘੇਰੇ ਨੇ ਉਹ।
ਗੱਲ ਜੇ ਕੋਈ ਲੋਕਾਂ ਨਾਲ ਕਰਾਂਗੇ ਤਾਂ ਗੱਲ ਕਰਾਂਗੇ, ਗੱਲ ਹੀ ਨਹੀਂ
ਪੰਤਾਲੀ ਸਾਲ ਦੇ ਕੰਮ ਪੈਂਡਿੰਗ ਪਏ, ਕੋਈ ਨਹੀਂ ਬੋਲਿਆ।
ਇੱਕ ਮਿੰਟ
ਜੀ ਕੋਈ।
ਤੁਸੀਂ ਮੁੱਖ ਮੰਤਰੀ ਦਾ ਦੱਸ ਦਿਓ ਵੀ ਗਲਤ ਕਰਿਆ ਕਿ ਸਹੀ ਕਰ ਗਿਆ।
ਪ੍ਰਧਾਨ ਜੀ, ਖੜ ਜਾਓ। ਇੱਕ ਜੀ ਗੰਦੇ ਪਾਣੀ ਦਾ ਮਸਲਾ ਚੱਲਿਆ, ਜਿਹੜੇ ਫੈਕਟਰੀਆਂ ਦਾ ਪਾਣੀ ਧਰਤੀ 'ਚ ਪੈਂਦਾ ਸੀ, ਉਹਦੇ ਲਈ ਕਾਨੂੰਨ ਸੀ ਵੀ ਸਜ਼ਾ ਹੁੰਦੀ ਸੀ ਛੇ ਸਾਲ ਦੀ।
ਫੈਕਟਰੀਆਂ ਦਾ ਪਾਣੀ ਥੱਲੇ
ਤੁਹਾਡੀ ਸਰਕਾਰ ਨੇ ਉਹ ਕਾਨੂੰਨ ਚੇਂਜ ਕਰਤਾ ਜੀ, ਸਜ਼ਾ ਕੈਂਸਲ ਕਰਤੀ, ਸਿਰਫ ਜੁਰਮਾਨਾ ਰੱਖਤਾ, ਜੋ ਕਿ ਕਾਰਪੋਰੇਟਿਵ ਘਰਾਣੇ ਨੇ ਉਹ ਜੁਰਮਾਨਾ ਦੇਣ ਤਾਂ ਤਿਆਰ ਹੀ ਬੈਠੇ ਹੁੰਦੇ ਨੇ।
ਉਹ ਬੰਦ ਕਰ
ਕੁਛ ਤਾਂ ਕਰਪਸ਼ਨ ਲੈਂਦੇ ਤੁਸੀਂ, ਜਾਨੀ ਉਹ ਧਰਤੀ ਥੱਲੇ ਗੰਦਾ ਪਾਣੀ ਪਵਾਉਂਗੇ ਹੁਣ? ਇਹਦਾ ਮਤਲਬ
ਲਿਆਓ ਕਿੱਥੇ ਹੈ, ਲਿਆਓ ਕਿੱਥੇ, ਮੈਨੂੰ ਦਿਖਾਓ ਤਾਂ ਸਹੀ ਨਾ।
ਕਾਨੂੰਨ ਤੁਹਾਡੀ ਗਵਰਨਮੈਂਟ ਨੇ ਬਣਾਇਆ ਜੀ।
ਇੱਕ ਮਿੰਟ, ਐਵੇਂ ਕਹੋ ਮੈਂ ਕਹੂਗਾ ਜਰਮਾਏ ਨੂੰ।
ਦੇਖੋ, ਤੁਸੀਂ ਸੁਣੀ ਸੁਣਾਈ ਗੱਲ ਨਾ ਕਰੋ,
ਸਾਰੇ।
ਆ ਪਰਾਲੀ ਵਾਲੀ
ਪੂਰਾ ਕਰੋ।
ਨਹੀਂ
ਸਾਰਾ ਪੜੋ, ਦੇਖੋ ਇੱਕ ਮਿੰਟ ਜੀ, ਸਾਰਾ ਕਾਨੂੰਨ ਪੜੋ,
ਪੰਜ ਗਰਾਈਆਂ ਪਸੌੜ।
ਛੇ ਬੋਰ ਨੇ ਜਿਨ੍ਹਾਂ 'ਚ ਪੈਂਦਾ ਜਮੀਰ ਸਾਹਿਬ, ਧਰਤੀ ਦੇ ਵਿੱਚ ਛੇ ਬੋਰ ਨੇ ਜਿਨ੍ਹਾਂ 'ਚ ਪਾਣੀ ਪੈਂਦਾ।
ਸਾਰਾ ਕਾਨੂੰਨ ਪੜੋ ਤੁਸੀਂ। ਮਤਲਬ ਹੈ ਵੀ ਸੁਣੀ ਸੁਣਾਈ ਗੱਲ
ਨਹੀਂ ਸੁਣੀ ਸਾਰਿਆਂ ਨਾਲ ਹੱਡ ਬੀਤੀਆਂ ਹੱਡ ਬੀਤੀਆਂ ਪੂਰੀਆਂ ਹੋਈਆਂ ਨੇ, ਆਹ ਤਾਂ ਨਹੀਂ ਸੁਣੀ ਸੁਣਾਈ ਜਿਹੜਾ ਆਪਾਂ
ਨਹੀਂ ਨਹੀਂ, ਇਹ ਆਏ ਪੰਦਰਾਂ ਹਜ਼ਾਰ ਪੰਦਰਾਂ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਤੱਕ ਦਾ ਜੁਰਮਾਨਾ ਰੱਖਿਆ ਜੀ।
ਹੁਣ ਇੱਕ ਲੁਧਿਆਣੇ ਦੀ ਤੁਸੀਂ ਉਹ ਜਿੱਤਣ ਦੀ ਖਾਤਰ ਇੰਨਾ ਕੋਈ ਮਜ਼ਦੂਰਾਂ ਨੂੰ, ਪ੍ਰਵਾਸੀਆਂ ਨੂੰ ਤਾਂ ਦੇ ਰਹੇ ਹੋ, ਜਿਹੜੇ ਪੰਜਾਬ ਵਾਲੇ ਨੇ ਗਿਆਰਾਂ ਸੌ ਰੁਪਈਆ ਤੁਹਾਡਾ ਕਿਹਨੂੰ ਦਿੱਤਾ ਜੀ ਤੁਸੀਂ?
ਮੀਟਿੰਗ ਮੀਟਿੰਗ ਤੇ ਕਿਸਾਨ ਗਏ ਚੱਕ ਲਏ, ਵੀ ਚਾਰ ਚਾਰ ਗੱਡੀਆਂ ਇੱਕ ਇੱਕ ਬੰਦੇ ਮਗਰ ਲਾ ਕੇ ਚੱਕ ਲਈਆਂ, ਇਹ ਤਾਂ ਨਹੀਂ ਹੈਗੀ।
ਉਹ ਵੀ ਦਵਾਂਗੇ।
ਕਦੋਂ ਜੀ?
ਕਿਹਨੂੰ ਦਿੱਤਾ ਜੀ ਹੁਣ ਤੱਕ ਤੁਸੀਂ ਦਿੱਤਾ?
ਦਵਾਂਗੇ ਜੀ।
ਕਦੋਂ ਜੀ?
ਪਿਛਲੀਆਂ ਸਰਕਾਰਾਂ ਨੇ ਕੋਈ ਵਾਅਦਾ ਨਹੀਂ ਪੂਰਾ ਕਰਿਆ ਯਾਰ।
ਉਹਨਾਂ ਕਰਕੇ ਤਾਂ ਤੁਹਾਨੂੰ ਲੈ ਕੇ ਆਏ ਆ, ਅਸੀਂ ਵੀ ਤੁਹਾਨੂੰ
ਤਿੰਨ ਸਾਲ ਹੋ ਗਏ ਕਿ
ਵੀ ਅਸੀਂ ਕਰ ਰਹੇ ਹਾਂ,
ਕੀ ਵੋਟ
ਸੀ
ਅਸੀਂ ਲੱਗੇ ਹੋਏ ਹਾਂ ਜਨਾਬ,
ਬਾਨਵੇਂ ਕਿਵੇਂ ਦਿੱਤੇ ਜੀ?
ਅਸੀਂ
ਅਸੀਂ ਲੱਗੇ ਹੋਏ ਹਾਂ।
ਜੇ ਉਹ ਜੇ ਉਹ ਝੂਟੇ ਕਰਾਏ ਤਾਂ ਹੀ
ਇੱਕ ਸਾਰੇ ਇੱਕ ਜਵਾਬ ਦੇ ਦਿਓ ਸਰ, ਇੱਕ ਮਿੰਟ, ਇੱਕ ਜਵਾਬ।
ਇੱਕ ਮਿੰਟ, ਬਾਈ ਮੈਂ ਕੋਈ ਗੱਲ ਕਰਨੀ।
ਮੈਂ ਜਿਹੜੇ ਅਸੀਂ ਬਾਨਵੇਂ ਜਿਤਾਏ ਨੇ, ਅਸੀਂ ਬਾਨਵੇਂ ਜਿਤਾਏ ਨੇ।
ਇੱਕ ਮਿੰਟ, ਇੱਕ ਮਿੰਟ। ਬਾਨਵੇਂ ਇੱਕ ਮਿੰਟ, ਹਾਂ ਗੱਲ ਸੁਣੋ, ਬਾਨਵੇਂ ਜਿੱਤੇ ਤੁਹਾਡੀ ਸਹਾਇਤਾ ਨਾਲ, ਜਿੱਤੇ ਤੁਹਾਡੇ ਸਹਿਯੋਗ ਨਾਲ ਤੁਸੀਂ ਵੋਟਾਂ ਪਾਈਆਂ, ਤੁਸੀਂ ਸਾਡੀ ਹਮਾਇਤ ਕਰੀ, ਸਾਡੇ ਆਪਸ ਤਾਂ ਹੀ ਤੁਹਾਡੀ ਹਮਾਇਤ
ਇੱਕ ਮਿੰਟ, ਮੇਰੀ ਗੱਲ ਪਹਿਲਾਂ।
ਫਿਰ ਹੁਣ ਤੂੰ ਗੱਲ ਇਹ ਕਿ ਸਾਡੇ ਨਾਲ ਹੀ
ਬਾਨਵੇਂ ਦੇ
ਹੁਣ
ਚੰਗੀ ਰਹੇ ਆ।
ਵਿੱਚੋਂ
ਤਿੰਨ ਸਾਲ ਹੋ ਗਏ ਜੀ, ਇੱਕ ਰੁਪਈਆ ਨਹੀਂ ਪਿੰਡਾਂ ਨੂੰ ਦਿੱਤਾ ਕਿਸੇ ਨੂੰ।
ਆਪਾਂ ਤੁਸੀਂ ਦੇਖੋ, ਜੇਬ ਤੇ ਹੱਥ ਲਾ ਕੇ ਕਹਿ ਦਿਓ ਵੀ ਕਿਆ ਕਿਸਾਨਾਂ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਚਾਹੇ ਉਹ ਦਿੱਲੀ ਦਾ ਅੰਦੋਲਨ ਹੋਵੇ, ਚਾਹੇ ਦਿੱਲੀ ਦਾ ਅੰਦੋਲਨ ਹੋਵੇ, ਇੱਕ ਮਿੰਟ ਜੀ, ਚਾਹੇ ਦਿੱਲੀ ਦਾ ਅੰਦੋਲਨ ਹੋਵੇ, ਚਾਹੇ ਮਤਲਬ ਹੈ ਵੀ ਪੰਜਾਬ ਦੇ ਅੰਦਰ ਕਿਸਾਨਾਂ ਦੀ ਭਲਾਈ ਦੇ ਲਈ ਮਤਲਬ ਸਕੀਮਾਂ ਲਾਗੂ ਕਰਨ ਦੀ ਗੱਲ ਹੋਵੇ।
ਆ ਜੀਰੀ ਵਾਲਾ ਮਸਲਾ ਜੀ ਸੱਚ, ਇੱਕ ਮਿੰਟ ਐਮਐਲਏ ਸਾਹਿਬ, ਹਾਈਬ੍ਰਿਡ ਜੀਰੀ ਵਾਲਾ ਮਸਲਾ ਕੀਤਾ ਜੀ?
ਇੱਕ ਮਿੰਟ ਯਾਰ, ਰੌਲਾ ਨਾ ਪਾਓ।
ਮੁੱਖ ਮੰਤਰੀ
ਜਿਹੜੇ ਬਾਨਵੇਂ ਬੰਦੇ ਨੇ ਸਰ, ਬਾਨਵੇਂ ਐਮਐਲਏ, ਇਹ ਦਿੱਲੀ ਵਾਲੇ ਕੀ ਕਰ ਰਹੇ ਨੇ ਉਰੇ?
ਸਰ, ਇੱਕ ਮਿੰਟ, ਗੱਲ ਇੱਕ ਮਿੰਟ ਜੀ, ਇੱਕ ਮਿੰਟ।
ਆ ਜੀਰੀ ਦਾ ਇੰਨਾ ਕੱਟ ਲੱਗਿਆ ਜਿਹੜਾ ਇਹ ਕਾਹਦੇ?
ਮੁੱਖ ਮੰਤਰੀ ਸਾਹਿਬ ਨੇ, ਇੱਕ ਮਿੰਟ ਜੀ, ਮੁੱਖ ਮੰਤਰੀ ਸਾਹਿਬ ਨੇ
ਬਾਵੇ ਜੀਰੀ ਦਾ ਛੱਬੀ ਦਾ
ਛੱਬੀ ਜੀਰੀ ਵਾਲਾ।
ਰਾਤ ਨੂੰ ਰਾਤ ਨੂੰ ਦੋ ਦੋ ਵਜੇ ਤੱਕ ਮੁੱਖ ਮੰਤਰੀ ਸਾਹਿਬ ਨੇ ਕਿਸਾਨੀ ਮੁੱਦਿਆਂ ਤੇ ਸੈਂਟਰ ਦੇ ਨਾਲ ਵੀ ਗੱਲਬਾਤ ਕੀਤੀ ਹੈ।
ਛੱਬੀ ਜੀਰੀ ਦਾ ਜੀ, ਪੂਛਾ ਜੀਰੀ ਛੱਬੀ ਜੀ।
ਕਰਦੇ ਰਹੇ ਤੁਹਾਡੇ
ਤਾਂ ਹੀ ਝੋਨੇ ਚੱਕੇ ਗਏ ਜੀ, ਤਾਂ ਹੀ ਆ ਝੋਨੇ
ਆ ਜੀਰੀ ਦਾ ਬੰਦ ਕਰ ਰਹੇ ਨੇ ਜੀ ਜੀਰੀ।
ਜੀਰੀ ਤਾਂ ਬੰਦ ਕਰਤੀ, ਹਾਈਬ੍ਰਿਡ ਲੱਭੀ ਜਾਂਦੇ ਆ।
ਉਹ ਵੀ ਨਾਲ ਹੀ ਨਾਲ ਹੀ ਰਲ ਕੇ ਆਪਾਂ ਕਰ ਰਹੇ ਹਾਂ। ਜਿਹੜੇ ਕੋਈ
ਕਰਨ ਦੀ ਖਾਤਰ ਦਊਂਗਾ, ਕਹਿੰਦਾ ਮੈਂ ਤੁਹਾਡੀਆਂ ਵੋਟਾਂ ਬਣਾਉਂਗਾ, ਅੱਸੀ ਪਰਸੈਂਟ ਤੁਹਾਨੂੰ ਨੌਕਰੀਆਂ ਦਊਂ। ਉਹ ਸਾਡੇ ਪੰਜਾਬ ਵਾਲਿਆਂ ਲਈ ਕੀ ਕਰਿਆ ਉਹਨੇ?
ਨਹੀਂ, ਪੰਜਾਬ ਦੇਖੋ, ਪੰਜਾਬ ਦੇ ਪੰਜਾਬ ਨਹਿਰੀ ਪਾਣੀ ਮੈਂ ਤੁਹਾਨੂੰ ਪਹੁੰਚਾ ਰਹੇ ਹਾਂ ਖੇਤਾਂ ਤੱਕ।
ਜੇ ਜੇ ਤੁਸੀਂ ਬਣੇ ਹੋਏ ਹੋ, ਉਹਨੂੰ ਇੱਥੇ ਕਾਹਤੋਂ ਖਰਚਾ ਕਰਾਉਣੇ ਹੋ ਤੁਸੀਂ? ਇਹ ਤੁਹਾਡੇ ਤੋਂ ਕੰਮ ਨਹੀਂ ਹੁੰਦਾ ਇਹਦਾ ਮਤਲਬ ਸੈਂਟਰ ਗਵਰਨਮੈਂਟ ਦਾ ਜੀ।
ਨਾ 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 ਨਾ, ਕੋਈ ਇਹਦੇ ਸੈਂਟਰ ਗਵਰਨਮੈਂਟ ਦਾ ਦਖਲ ਨਹੀਂ।
ਅੱਛਾ ਸਰ, ਜਿਹੜੀ ਨਵੀਂ ਨਹਿਰ ਕੱਢੀ ਸੀ, ਨਹਿਰ ਕੱਢੀ ਸੀ, ਸਟਾਰਟ ਹੋਈ ਹੈ ਜੀ ਮਾਲਵਾ ਨਹਿਰ ਨਹਿਰੀ ਪਾਣੀ ਲਈ?
ਅਸੀਂ ਪੰਜਾਬ ਨੰਬਰ ਦੋ, ਨੰਬਰ ਦੋ, ਅਸੀਂ ਤੁਹਾਨੂੰ ਬਿਜਲੀ ਮਤਲਬ ਵੀ ਦੇਣ ਚ ਦਿੱਤੀ ਹੈ, ਪੂਰੀ ਦਿੱਤੀ ਹੈ, ਦੱਸੋ ਨਹੀਂ ਦਿੱਤੀ? ਲਾਈਨਾਂ ਜਿਹੜੀਆਂ
ਸਰ, ਜਿਹੜੀ ਮਾਲਵਾ ਨਹਿਰ ਸੀ, ਮਾਲਵਾ ਨਹਿਰ ਸੀ,
ਅਸੀਂ ਤੁਹਾਡੇ ਨਾਲ ਆ ਜਾਣਾ
ਸਰ, ਮਾਲਵਾ ਨਹਿਰ ਦਾ ਨਹੀਂ ਪਤਾ ਰੱਖਿਆ। ਇੱਕ ਮਿੰਟ ਖੜ ਜਾ, ਖੜ ਜਾ, ਉਹ ਇੱਕ ਮਿੰਟ।
ਸਰਕਾਰ ਇੱਕ ਮਿੰਟ ਗੁਰਮੇਲ, ਸਰਕਾਰ ਜਿੱਤੋਂ
ਹੁਣ ਮਾਲਵਾ ਨਹਿਰ ਤੁਸੀਂ ਨਹਿਰੀ ਪਾਣੀ ਦੀ, ਓਏ ਇੱਕ ਮਿੰਟ, ਨਹਿਰੀ ਪਾਣੀ ਦੀ ਗੱਲ ਕਰੀਏ ਨਾ, ਮਾਲਵਾ ਨਹਿਰ ਦਾ ਨੀਂਹ ਪੱਥਰ ਰੱਖਿਆ ਜੀ, ਸਟਾਰਟ ਹੋਈ ਆ? ਪਤਾ ਤੁਹਾਨੂੰ ਸਟਾਰਟ ਹੋਈ ਕਿ?
ਉਹ ਜਿਨ੍ਹਾਂ ਨੇ ਤੁਸੀਂ ਇਹ ਇਹ ਦੇਖ ਕੇ ਨਾ ਵੀ ਇਹ ਵਿਚਾਰੇ ਆਮ ਲੋਕਾਂ ਦੀ ਸਰਕਾਰ ਹੈ, ਤੁਹਾਨੂੰ ਅਧਿਕਾਰ ਹੈ, ਤੁਸੀਂ ਗੱਲ ਕਰਦੇ ਹੋ, ਵਧੀਆ ਗੱਲ ਹੈ, ਆਪਾਂ ਨੂੰ ਆਪਸ ਵਿੱਚ ਹੀ ਆਦਾਨ ਪ੍ਰਦਾਨ ਕਰਨਾ ਚਾਹੀਦਾ, ਕਰਨਾ ਚਾਹੀਦਾ।
ਆਮ ਸੀਗੇ ਜੀ, ਆਮ ਸੀਗੇ ਜੀ, ਹੁਣ ਨਹੀਂ ਆਮ ਹੈਗੇ।
ਪਰ ਆ ਪੰਤਾਲੀ ਸਾਲ ਮਲੇਰਕੋਟਲੇ ਦੀ ਮੈਂ ਗੱਲ ਤੁਹਾਨੂੰ ਉਦਾਹਰਨ ਦਿੰਦਾ, ਮਲੇਰਕੋਟਲੇ ਬੱਸ ਸਟੈਂਡ ਦੇ ਪਿੱਛੇ ਪੰਤਾਲੀ ਸਾਲ ਗੰਦ ਪੈਂਦਾ ਰਿਹਾ, ਪਹਾੜ ਬਣਾਤੇ, ਉਦੋਂ ਦਾ ਕੋਈ ਬੋਲਿਆ ਨਹੀਂ।
ਬੋਲਿਆ ਨਹੀਂ ਜੀ।
ਉਦੋਂ ਨਹੀਂ ਕੋਈ ਬੋਲਿਆ।
ਮੁਸਤਫੇ ਨੂੰ ਉਦੋਂ ਵੀ ਨਹੀਂ ਨਿਕਲਣ ਦਿੱਤਾ।
ਹਾਂਜੀ, ਪੰਤਾਲੀ ਪੰਤਾਲੀ, ਇੱਕ ਮਿੰਟ, ਪੰਤਾਲੀ ਪੰਤਾਲੀ ਸਾਲ ਦੇ ਕੰਮ ਪੈਂਡਿੰਗ ਪਏ, ਕੋਈ ਨਹੀਂ ਬੋਲਿਆ।
ਗੱਲ ਹੀ ਨਹੀਂ।
ਇੱਕ ਮਿੰਟ ਪ੍ਰਧਾਨ ਜੀ, ਖੜ੍ਹ ਜਾਓ।
ਦੱਸ ਦਿਓ ਵੀ ਗਲਤ।
ਇੱਕ ਜੀ ਗੰਦੇ ਪਾਣੀ ਦਾ ਮਸਲਾ ਚੱਲਿਆ, ਜਿਹੜੇ ਫੈਕਟਰੀਆਂ ਦਾ ਪਾਣੀ ਧਰਤੀ 'ਚ ਪੈਂਦਾ ਸੀ, ਉਹਦੇ ਲਈ ਕਾਨੂੰਨ ਸੀ ਵੀ ਸਜ਼ਾ ਹੁੰਦੀ ਸੀ ਛੇ ਸਾਲ ਦੀ।
ਫੈਕਟਰੀਆਂ ਦਾ ਪਾਣੀ
ਤੁਹਾਡੀ ਸਰਕਾਰ ਨੇ ਉਹ ਕਾਨੂੰਨ ਚੇਂਜ ਕਰਤਾ ਜੀ, ਸਜ਼ਾ ਕੈਂਸਲ ਕਰਤੀ, ਸਿਰਫ ਜੁਰਮਾਨਾ ਰੱਖਤਾ, ਜੋ ਕਿ ਕਾਰਪੋਰੇਟ ਘਰਾਣੇ ਨੇ ਉਹ ਜੁਰਮਾਨਾ ਦੇਣ ਤਾਂ ਤਿਆਰ ਹੀ ਬੈਠੇ ਹੁੰਦੇ ਨੇ।
ਉਹ ਬੰਦ ਕਰ।
ਕੁਛ ਤਾਂ ਕਰਪਸ਼ਨ ਲੈਂਦੇ ਤੁਸੀਂ, ਜਾਨੀ ਉਹ ਧਰਤੀ ਥੱਲੇ ਗੰਦਾ ਪਾਣੀ ਪਵਾਉਂਗੇ ਹੁਣ, ਇਹਦਾ ਮਤਲਬ
ਲਿਆਓ ਕਿੱਥੇ ਹੈ, ਲਿਆਓ ਕਿੱਥੇ, ਮੈਨੂੰ ਦਿਖਾਓ ਤਾਂ ਸਹੀ ਨਾ।
ਕਾਨੂੰਨ ਤੁਹਾਡੀ ਗਵਰਨਮੈਂਟ ਨੇ ਬਣਾਇਆ ਜੀ।
ਐਵੇਂ ਕਹੋ
ਦੇਖੋ, ਤੁਸੀਂ ਸੁਣੀ ਸੁਣਾਈ ਨਾ ਕਰੋ,
ਸਾਰੇ
ਨਹੀਂ ਨਹੀਂ,
ਸਾਰਾ ਦੇਖੋ, ਇੱਕ ਮਿੰਟ, ਸਾਰਾ ਕਾਨੂੰਨ ਪੜੋ,
ਪੰਜ ਗਰਾਈਆਂ ਪਸੌੜ।
ਛੇ ਬੋਰ ਨੇ ਜਿਨ੍ਹਾਂ 'ਚ ਪੈਂਦਾ ਜ਼ਮੀਰ ਸਾਹਿਬ, ਧਰਤੀ ਦੇ ਵਿੱਚ ਛੇ ਬੋਰ ਨੇ ਜਿਨ੍ਹਾਂ 'ਚ ਪਾਣੀ ਪੈਂਦਾ।
ਸਾਰਾ ਕਾਨੂੰਨ ਪੜੋ ਤੁਸੀਂ, ਮਤਲਬ ਹੈ ਵੀ ਸੁਣੀ ਸੁਣਾਈ ਗੱਲ ਨਾ ਕਰੋ।
ਨਹੀਂ ਨਹੀਂ, ਇਹ ਆਇਆ ਪੰਦਰਾਂ ਹਜ਼ਾਰ ਪੰਦਰਾਂ ਹਜ਼ਾਰ ਤੋਂ ਲੈ ਕੇ ਪੰਦਰਾਂ
ਕੋਈ ਗੱਲ
ਸੁਣਾਈਆਂ ਹੁੰਦੀਆਂ ਨੇ, ਆਹ ਤਾਂ ਨਹੀਂ ਸੁਣੀ ਸੁਣਾਈ ਜਿਹੜਾ
ਲੱਖ ਤੱਕ ਦਾ ਜੁਰਮਾਨਾ ਰੱਖਿਆ ਜੀ।
ਹੁਣ ਇੱਕ ਲੁਧਿਆਣੇ ਦੀ ਤੁਸੀਂ ਉਹ ਜਿੱਤਣ ਦੀ ਖਾਤਰ ਇੰਨਾ ਕੋਈ ਮਜ਼ਦੂਰਾਂ ਨੂੰ, ਪ੍ਰਵਾਸੀਆਂ ਨੂੰ ਤਾਂ ਦੇ ਰਹੇ ਹੋ, ਜਿਹੜੇ ਪੰਜਾਬ ਵਾਲੇ ਨੇ ਗਿਆਰਾਂ ਸੌ ਰੁਪਈਆ ਤੁਹਾਡਾ ਕਿਹਨੂੰ ਦਿੱਤਾ ਜੀ ਤੁਸੀਂ?
ਮੀਟਿੰਗ ਤੇ ਕਿਸਾਨ ਗਏ ਚੱਕ ਲਏ ਵੀ ਚਾਰ ਚਾਰ ਗੱਡੀਆਂ ਇੱਕ ਇੱਕ ਬੰਦੇ ਮਗਰ ਲਾ ਕੇ ਚੱਕ ਲਈਆਂ, ਇਹ ਤਾਂ ਨਹੀਂ ਹੈਗੀ।
ਉਹ ਵੀ ਦਵਾਂਗੇ।
ਕਿਹਨੂੰ ਦਿੱਤਾ ਜੀ ਹੁਣ ਤੱਕ ਤੁਸੀਂ ਦਿੱਤਾ
ਦਵਾਂਗੇ ਜੀ। ਕਦੋਂ ਜੀ? ਪਿਛਲੀਆਂ ਸਰਕਾਰਾਂ ਨੇ ਕੋਈ ਵਾਅਦਾ ਨਹੀਂ ਪੂਰਾ ਕਰਿਆ ਯਾਰ।
ਉਹਨਾਂ ਕਰਕੇ ਤਾਂ ਤੁਹਾਨੂੰ ਲੈ ਕੇ ਆਏ ਆ ਅਸੀਂ, ਵੀ ਤੁਹਾਨੂੰ
ਵੀ ਅਸੀਂ ਕਰ ਰਹੇ ਹਾਂ,
ਬਾਨਵੇਂ ਕਿਵੇਂ ਦਿੱਤੇ ਜੀ?
ਅਸੀਂ
ਅਸੀਂ ਲੱਗੇ ਹੋਏ ਹਾਂ।
ਇਹ ਉਹ ਇਹ ਉਹ ਪੂਰੇ ਕਰਾਏ ਤਾਂ ਹੀ।
ਇੱਕ ਸਾਰੇ ਇੱਕ ਜਵਾਬ ਦੇ ਦਿਓ, ਇੱਕ ਮਿੰਟ, ਇੱਕ ਮਿੰਟ, ਇੱਕ ਜਵਾਬ।
ਬਈ ਮੈਂ ਇੱਕੋ ਹੀ ਗੱਲ ਕਰ ਇੱਕ ਮਿੰਟ, ਇੱਕ ਮਿੰਟ, ਬਾਨਵੇਂ, ਇੱਕ ਮਿੰਟ, ਹਾਂ ਗੱਲ ਸੁਣੋ, ਬਾਨਵੇਂ ਜਿੱਤੇ ਤੁਹਾਡੀ ਸਹਾਇਤਾ ਨਾਲ, ਜਿੱਤੇ ਤੁਹਾਡੇ ਸਹਿਯੋਗ ਨਾਲ ਤੁਸੀਂ ਵੋਟਾਂ ਪਾਈਆਂ, ਤੁਸੀਂ ਸਾਡੀ ਹਮਾਇਤ ਕਰੀ, ਸਾਡੇ ਅਫਸਰ ਤਾਂ ਹੀ
ਬੜਾ ਪਤਾ ਨਹੀਂ ਜਿਹੜੇ ਅਸੀਂ ਬਾਨਵੇਂ ਜਿਤਾਏ ਨੇ, ਅਸੀਂ ਬਾਨਵੇਂ ਜਿਤਾਏ ਨੇ। ਇੱਕ ਮਿੰਟ, ਮੇਰੀ ਗੱਲ ਪਹਿਲਾਂ।
ਫਿਰ ਹੁਣ ਗੱਲ ਇਹ ਕਿ ਸਾਡੇ ਨਾਲ ਹੀ ਤਿੰਨ ਹੀ ਰਹਿ ਗਏ।
ਬਾਨਵੇਂ ਦੇ ਵਿੱਚੋਂ
ਹੁਣ ਆਪਾਂ ਤੁਸੀਂ ਦੇਖੋ, ਜੇਬ ਤੇ ਹੱਥ ਲਾ ਕੇ ਕਹਿ ਦਿਓ ਵੀ ਕਿਆ ਕਿਸਾਨਾਂ ਦੇ
ਤਿੰਨ ਸਾਲ ਹੋ ਗਏ ਜੀ, ਇੱਕ ਰੁਪਈਆ ਨਹੀਂ ਪਿੰਡਾਂ ਨੂੰ ਦਿੱਤਾ ਕਿਸੇ ਨੂੰ।
ਆ ਜੀਰੀ ਵਾਲਾ ਮਸਲਾ ਜੀ ਸੱਚ, ਇੱਕ ਮਿੰਟ ਐਮਐਲਏ ਸਾਹਿਬ, ਹਾਈਬ੍ਰਿਡ ਜੀਰੀ ਵਾਲਾ ਮਸਲਾ ਕੀਤਾ ਜੀ?
ਲਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਚਾਹੇ ਉਹ ਦਿੱਲੀ ਦਾ ਅੰਦੋਲਨ ਹੋਵੇ, ਚਾਹੇ ਦਿੱਲੀ ਦਾ ਅੰਦੋਲਨ ਹੋਵੇ, ਇੱਕ ਮਿੰਟ ਜੀ, ਚਾਹੇ ਦਿੱਲੀ ਦਾ ਅੰਦੋਲਨ ਹੋਵੇ, ਚਾਹੇ ਮਤਲਬ ਹੈ ਵੀ ਪੰਜਾਬ ਦੇ ਅੰਦਰ ਕਿਸਾਨਾਂ ਦੀ ਭਲਾਈ ਦੇ ਲਈ ਮਤਲਬ ਸਕੀਮਾਂ ਲਾਗੂ ਕਰਨ ਦੀ ਗੱਲ ਹੋਵੇ।
ਅਸੀਂ ਇੱਕ ਮਿੰਟ ਯਾਰ, ਰੌਲਾ ਨਾ ਪਾਓ।
ਜੀਰੀ ਵਾਲਾ ਕਦੋਂ? ਜੀਰੀ
ਮੁੱਖ ਮੰਤਰੀ,
ਜਿਹੜੇ ਬਾਨਵੇਂ ਬੰਦੇ ਨੇ ਸਰ, ਬਾਨਵੇਂ ਐਮਐਲਏ, ਇਹ ਦਿੱਲੀ ਵਾਲੇ ਕੀ ਕਰ ਰਹੇ ਨੇ ਉਰੇ?
ਸਰ ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਆ ਜੀਰੀ ਦਾ ਇੰਨਾ ਕੱਟ ਲੱਗਿਆ ਜਿਹੜਾ ਇਹ ਕਾਹਦੇ?
ਮੁੱਖ ਮੰਤਰੀ ਸਾਹਿਬ ਨੇ, ਇੱਕ ਮਿੰਟ, ਮੁੱਖ ਮੰਤਰੀ ਸਾਹਿਬ ਨੇ
ਉਹ ਬਾਵੇ ਇੱਕ ਮਿੰਟ ਗੱਲ ਕਰ ਲੈ। ਜੀਰੀ ਦਾ ਛੱਬੀ ਦਾ
ਛੱਬੀ ਜੀਰੀ ਵਾਲਾ
ਰਾਤ ਨੂੰ ਰਾਤ ਨੂੰ ਦੋ ਦੋ ਵਜੇ ਤੱਕ ਮੁੱਖ ਮੰਤਰੀ ਸਾਹਿਬ ਨੇ ਕਿਸਾਨੀ ਮੁੱਦਿਆਂ ਤੇ ਸੈਂਟਰ ਦੇ ਨਾਲ ਵੀ ਗੱਲਬਾਤ ਕੀਤੀ ਹੈ, ਕਰਦੇ ਰਹੇ
ਛੱਬੀ ਜੀਰੀ ਦਾ ਜੀ, ਊਸ਼ਾ ਜੀਰੀ ਛੱਬੀ
ਤਾਂ ਹੀ ਝੋਨੇ ਚੱਕੇ ਗਏ ਜੀ, ਤਾਂ ਹੀ ਆ ਝੋਨੇ
ਤੁਹਾਡੇ ਨਾਲ।
ਆ ਜੀਰੀ ਦਾ ਬੰਦ ਕਰ ਰਹੇ ਨੇ ਜੀ ਜੀਰੀ।
ਜੀਰੀ ਤਾਂ ਬੰਦ ਕਰਤੀ, ਹਾਈਬ੍ਰਿਡ ਲੱਭੀ ਜਾਂਦੇ ਆ।
ਉਹ ਵੀ ਨਾਲ ਹੀ ਨਾਲ ਹੀ ਰਲ ਕੇ ਆਪਾਂ ਕਰਦੇ ਜਿਹੜੇ ਕੋਈ
ਕਰਨ ਦੀ ਖਾਤਰ ਦਊਂਗਾ ਕਹਿੰਦਾ ਮੈਂ, ਤੁਹਾਡੀਆਂ ਵੋਟਾਂ ਬਣਾਉਂਗਾ, ਅੱਸੀ ਪਰਸੈਂਟ ਤੁਹਾਨੂੰ ਨੌਕਰੀਆਂ ਦਊ। ਉਹ ਸਾਡੇ ਪੰਜਾਬ ਵਾਲਿਆਂ ਲਈ ਕੀ ਕਰਿਆ ਉਹਨੇ?
ਨਹੀਂ, ਪੰਜਾਬ ਦੇਖੋ,
ਜੇ ਜੇ ਤੁਸੀਂ ਬਣੇ ਹੋਏ ਹੋ, ਉਹਨੂੰ ਇੱਥੇ ਕਾਹਤੋਂ ਖਰਚਾ ਕਰਾਉਣੇ ਹੋ ਤੁਸੀਂ?
ਉਹ ਉਹਨੇ ਕਿਉਂ ਖਰਚਾ ਇੰਨਾ ਕਰਦੇ
ਪੰਜਾਬ ਦੇ
ਇਹ ਤੁਹਾਡੇ ਤੋਂ ਕੰਮ ਨਹੀਂ ਹੁੰਦਾ ਇਹਦਾ ਮਤਲਬ।
ਹੋ?
ਪੰਜਾਬ ਨਹਿਰੀ ਪਾਣੀ ਮੈਂ ਤੁਹਾਨੂੰ ਪ- ਪਹੁੰਚਾ ਰਹੇ ਹਾਂ ਖੇਤਾਂ ਤੱਕ।
ਸੈਂਟਰ ਗਵਰਨਮੈਂਟ ਦਾ ਜੀ।
ਨਾ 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 ਨਾ, ਕੋਈ ਇਹਦੇ ਸੈਂਟਰ ਗਵਰਨਮੈਂਟ ਦਾ ਦਖਲ ਨਹੀਂ।
ਅੱਛਾ ਸਰ, ਜਿਹੜੀ ਨਵੀਂ ਨਹਿਰ ਕੱਢੀ ਸੀ, ਨਹਿਰ ਕੱਢੀ ਸੀ, ਸਟਾਰਟ ਹੋਈ ਹੈ ਜੀ ਮਾਲਵਾ ਨਹਿਰ ਨਹਿਰੀ ਪਾਣੀ ਲਈ?
ਅਸੀਂ ਪੰਜਾਬ ਨੇ ਨੰਬਰ ਦੋ, ਨੰਬਰ ਦੋ, ਅਸੀਂ ਤੁਹਾਨੂੰ ਬਿਜਲੀ ਮਤਲਬ ਵੀ ਦੇਣ ਚ ਦਿੱਤੀ ਹੈ, ਪੂਰੀ ਦਿੱਤੀ ਹੈ, ਦੱਸੋ ਨਹੀਂ ਦਿੱਤੀ? ਸਾਡੀਆਂ ਜਿਹੜੀਆਂ
ਸਰ, ਜਿਹੜੀ ਮਾਲਵਾ ਨਹਿਰ ਸੀ, ਮਾਲਵਾ ਨਹਿਰ ਸੀ,
ਅਸੀਂ ਤੁਹਾਡੇ ਨਾਲ ਆ ਜਾਣਾ।
ਸਰ, ਮਾਲਵਾ ਨਹਿਰ ਦਾ ਨਹੀਂ ਪਤਾ ਲੱਗਿਆ। ਇੱਕ ਮਿੰਟ, ਫੜ ਜਾ ਫੜ ਜਾ, ਉਹ ਇੱਕ ਮਿੰਟ, ਹੁਣ ਮਾਲਵਾ ਨਹਿਰ ਤੁਸੀਂ ਨਹਿਰੀ ਪਾਣੀ ਦੀ, ਓਏ ਇੱਕ ਮਿੰਟ, ਨਹਿਰੀ ਪਾਣੀ ਦੀ ਗੱਲ ਕਰੀਏ ਨਾ, ਮਾਲਵਾ ਨਹਿਰ ਦਾ ਨੀਂਹ ਪੱਥਰ ਰੱਖਿਆ ਜੀ, ਸਟਾਰਟ ਹੋਈ ਆ?
ਸਰਕਾਰ। ਇੱਕ ਮਿੰਟ ਗੁਰਮੇਲ, ਸਰਕਾਰ ਜਿੱਤਣ ਤੋਂ
ਪਤਾ ਤੁਹਾਨੂੰ ਸਟਾਰਟ ਹੋਈ ਕਿ
ਉਹ ਜਿਨ੍ਹਾਂ ਨੇ ਤੁਸੀਂ ਇਹ ਇਹ ਦੇਖ ਕੇ ਨਾ ਵੀ ਇਹ ਵਿਚਾਰੇ ਆਮ ਲੋਕਾਂ ਦੀ ਸਰਕਾਰ ਹੈ, ਤੁਹਾਨੂੰ ਅਧਿਕਾਰ ਹੈ, ਤੁਸੀਂ ਗੱਲ ਕਰਦੇ ਹੋ, ਵਧੀਆ ਗੱਲ ਹੈ। ਆਪਾਂ ਨੂੰ ਆਪਸ ਵਿੱਚ ਹੀ ਆਦਾਨ ਪ੍ਰਦਾਨ ਕਰਨਾ ਚਾਹੀਦਾ, ਕਰਨਾ ਚਾਹੀਦਾ।
ਆਮ ਸੀਗੇ ਜੀ, ਆਮ ਸੀਗੇ ਜੀ, ਹੁਣ ਨਹੀਂ ਆਮ ਹੈਗੇ।
ਪਰ ਆ ਪੰਤਾਲੀ ਸਾਲ ਮਲੇਰਕੋਟਲੇ ਦੀ ਮੈਂ ਗੱਲ ਤੁਹਾਨੂੰ ਉਦਾਹਰਨ ਦਿੰਦਾ, ਮਲੇਰਕੋਟਲੇ ਬੱਸ ਸਟੈਂਡ ਦੇ ਪਿੱਛੇ ਪੰਤਾਲੀ ਸਾਲ ਗੰਦ ਪੈਂਦਾ ਰਿਹਾ, ਪਹਾੜ ਬਣਾਤੇ, ਉਦੋਂ ਦਾ ਕੋਈ ਬੋਲਿਆ ਨਹੀਂ,
ਵਧੀਆ ਗੱਲ, ਵਧੀਆ ਗੱਲ ਆ।
ਬੋਲਿਆ ਨਹੀਂ ਜੀ।
ਉਦੋਂ ਨਹੀਂ ਕੋਈ ਬੋਲਿਆ।
ਅਸੀਂ ਮੁਸਤਫੇ ਨੂੰ ਉਦੋਂ ਵੀ ਨਹੀਂ ਨਿਕਲਣ ਦਿੱਤਾ।
ਘੇਰਦੇ ਰਹੇ ਆ,
ਹਾਂਜੀ, ਪੰਤਾਲੀ
ਜੇ ਕੋਈ ਗੱਲ
ਅਸੀਂ ਵੀ ਰਹੇ ਆ ਜੀ।
ਪੰਤਾਲੀ, ਇੱਕ ਮਿੰਟ, ਪੰਤਾਲੀ ਪੰਤਾਲੀ ਸਾਲ ਦੇ ਕੰਮ ਪੈਂਡਿੰਗ ਪਏ, ਕੋਈ ਨਹੀਂ ਬੋਲਿਆ।
ਗੱਲ ਜੇ ਕੋਈ ਵਿਰੋਧ ਨਾ ਕਰਾਂਗੇ ਤਾਂ ਗੱਲ ਕਰਾਂਗੇ, ਗੱਲ ਹੀ ਨਹੀਂ
ਇੱਕ ਮਿੰਟ
ਤੁਸੀਂ ਮੁੱਖ ਮੰਤਰੀ ਦਾ
ਕੀਤੀ।
ਪ੍ਰਧਾਨ ਜੀ ਖੜ ਜਾਓ।
ਦੱਸ ਦਿਓ ਵੀ ਗਲਤ ਕਰਿਆ ਕਿ ਸਹੀ ਕਰ ਗਿਆ।
ਇੱਕ ਜੀ ਗੰਦੇ ਪਾਣੀ ਦਾ ਮਸਲਾ ਚੱਲਿਆ, ਜਿਹੜੇ ਫੈਕਟਰੀਆਂ ਦਾ ਪਾਣੀ ਧਰਤੀ 'ਚ ਪੈਂਦਾ ਸੀ, ਉਹਦੇ ਲਈ ਕਾਨੂੰਨ ਸੀ ਵੀ ਸਜ਼ਾ ਹੁੰਦੀ ਸੀ ਛੇ ਸਾਲ ਦੀ।
ਫੈਕਟਰੀਆਂ ਦਾ ਪਾਣੀ ਥੱਲੇ
ਤੁਹਾਡੀ ਸਰਕਾਰ ਨੇ ਉਹ ਕਾਨੂੰਨ ਚੇਂਜ ਕਰਤਾ ਜੀ, ਸਜ਼ਾ ਕੈਂਸਲ ਕਰਤੀ, ਸਿਰਫ ਜੁਰਮਾਨਾ ਰੱਖਤਾ, ਜੋ ਕਿ ਕਾਰਪੋਰੇਟ ਘਰਾਣੇ ਨੇ ਉਹ ਜੁਰਮਾਨਾ ਦੇਣ ਨੂੰ ਤਾਂ ਤਿਆਰ ਹੀ ਬੈਠੇ ਹੁੰਦੇ ਨੇ।
ਉਹ ਬੰਦ ਕਰ।
ਕੁਛ ਤਾਂ ਕਰਪਸ਼ਨ ਲੈਂਦੇ ਤੁਸੀਂ, ਜਾਨੀ ਉਹ ਧਰਤੀ ਦੇ ਥੱਲੇ ਗੰਦਾ ਪਾਣੀ ਪਵਾਉਂਗੇ ਹੁਣ? ਇਹਦਾ ਮਤਲਬ
ਲਿਆਓ ਕਿੱਥੇ ਹੈ, ਲਿਆਓ ਕਿੱਥੇ, ਮੈਨੂੰ ਦਿਖਾਓ ਤਾਂ ਸਹੀ ਨਾ।
ਕਾਨੂੰਨ ਤੁਹਾਡੀ ਗਵਰਨਮੈਂਟ ਨੇ ਬਣਾਇਆ ਜੀ।
ਇੱਕ ਮਿੰਟ, ਐਮਐਲਏ ਮਿਲਦਾ ਕਹੂਗਾ ਜਰਮਾਜਰੇ ਨੂੰ।
ਦੇਖੋ, ਤੁਸੀਂ ਸੁਣੀ ਸੁਣਾਈ ਗੱਲ ਨਾ ਕਰੋ,
ਸਾਰੇ
ਆ ਪਰਾਲੀ ਵਾਲੀ
ਪੂਰਾ
ਨਹੀਂ ਨਹੀਂ,
ਸਾਰਾ ਪੜੋ।
ਪੰਜ ਗਰਾਈਆਂ ਕਸੌੜ
ਦੇਖੋ, ਇੱਕ ਮਿੰਟ, ਸਾਰਾ ਕਾਨੂੰਨ ਪੜੋ, ਸਾਰਾ ਕਾਨੂੰਨ ਪੜੋ ਤੁਸੀਂ, ਮਤਲਬ ਹੈ ਵੀ ਸੁਣੀ ਸੁਣਾਈ ਗੱਲ ਨਾ ਕਰੋ।
ਛੇ ਬੋਰ ਨੇ ਜਿਨ੍ਹਾਂ 'ਚ ਪੈਂਦਾ ਜ਼ਮੀਰ ਸਾਹਿਬ, ਧਰਤੀ ਦੇ ਵਿੱਚ ਛੇ ਬੋਰ ਨੇ ਜਿਨ੍ਹਾਂ 'ਚ ਪਾਣੀ ਪੈਂਦਾ। ਨਹੀਂ ਨਹੀਂ, ਇਹ ਆਇਆ ਜੀ ਪੰਦਰਾਂ ਹਜ਼ਾਰ ਪੰਦਰਾਂ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਤੱਕ ਦਾ ਜੁਰਮਾਨਾ ਰੱਖਿਆ
ਨਹੀਂ ਸੁਣੀ ਹੱਥ ਵੀ ਇਹਨੇ ਆ ਤਾਂ ਨਹੀਂ ਸੁਣੀ ਸੁਣਾਈ ਜਿਹੜਾ ਆਪਾਂ
ਹੁਣ ਇੱਕ ਲੁਧਿਆਣੇ ਦੀ ਤੁਸੀਂ ਉਹ
ਜੀ।
ਮੀਟਿੰਗ ਤੇ ਕਿਸਾਨ ਗਏ ਚੱਕ ਲਏ, ਵੀ ਚਾਰ ਚਾਰ ਗੱਡੀਆਂ ਇੱਕ ਇੱਕ ਬੰਦੇ ਮਗਰ ਲਾ ਕੇ ਚੱਕ ਲਏ, ਇਹ ਤਾਂ ਨਹੀਂ ਹੈਗੀ।
ਜਿੱਤਣ ਦੀ ਖਾਤਰ ਇੰਨਾ ਕੋਈ ਮਜ਼ਦੂਰਾਂ ਨੂੰ, ਪ੍ਰਵਾਸੀਆਂ ਨੂੰ ਤਾਂ ਦੇ ਰਹੇ ਹੋ, ਜਿਹੜੇ ਪੰਜਾਬ ਵਾਲੇ ਨੇ ਗਿਆਰਾਂ ਸੌ ਰੁਪਈਆ ਤੁਹਾਡਾ ਕਿਹਨੂੰ ਦਿੱਤਾ ਜੀ ਤੁਸੀਂ?
ਉਹ ਵੀ ਦਵਾਂਗੇ,
ਕਦੋਂ ਜੀ?
ਕਿਹਨੂੰ ਦਿੱਤਾ ਜੀ ਹੁਣ ਤੱਕ ਤੁਸੀਂ ਦਿੱਤਾ ਜੀ?
ਦਵਾਂਗੇ ਜੀ।
ਕਦੋਂ ਜੀ?
ਪਿਛਲੀਆਂ ਸਰਕਾਰਾਂ ਨੇ ਕੋਈ ਵਾਅਦਾ ਨਹੀਂ ਪੂਰਾ ਕਰਿਆ ਯਾਰ,
ਉਹਨਾਂ ਕਰਕੇ ਤਾਂ ਤੁਹਾਨੂੰ ਲੈ ਕੇ ਆਏ ਆ, ਅਸੀਂ
ਤਿੰਨ ਸਾਲ ਹੋ ਗਏ ਕਿ
ਵੀ ਅਸੀਂ ਕਰ ਰਹੇ ਹਾਂ,
ਬਾਨਵੇਂ ਕਿਵੇਂ ਦਿੱਤੇ ਜੀ?
ਅਸੀਂ
ਅਸੀਂ ਲੱਗੇ ਹੋਏ ਹਾਂ।
ਜੇ ਉਹ ਜੇ ਉਹ ਝੂਠੇ ਕਰਾਏ ਤਾਂ ਹੀ।
ਇੱਕ ਸਾਰੇ ਇੱਕ ਜਵਾਬ ਦੇ ਦਿਓ, ਖੜ ਜਾਓ ਇੱਕ ਮਿੰਟ, ਇੱਕ ਜਵਾਬ।
ਇੱਕ ਮਿੰਟ, ਬਈ ਮੈਂ ਇੱਕੋ ਹੀ ਗੱਲ ਕਰਨੀ ਆ।
ਜਿਹੜੇ ਅਸੀਂ ਬਾਨਵੇਂ ਜਿਤਾਏ ਨੇ, ਅਸੀਂ ਬਾਨਵੇਂ ਜਿਤਾਏ ਸੀ।
ਇੱਕ ਮਿੰਟ, ਬਾਨਵੇਂ, ਇੱਕ ਮਿੰਟ, ਹਾਂ ਗੱਲ ਸੁਣੋ, ਬਾਨਵੇਂ ਜਿੱਤੇ ਤੁਹਾਡੀ ਸਹਾਇਤਾ ਨਾਲ, ਜਿੱਤੇ ਤੁਹਾਡੇ ਸਹਾਇਤਾ ਨਾਲ ਤੁਸੀਂ ਵੋਟਾਂ ਪਾਈਆਂ, ਤੁਸੀਂ ਸਾਡੀ ਹਮਾਇਤ ਕਰੀ, ਸਾਡੇ ਅਫਸਰ ਤਾਂ ਹੀ ਕਰੀ ਹਮਾਇਤ।
ਇੱਕ ਮਿੰਟ ਮੇਰੀ ਗੱਲ ਪਹਿਲਾਂ,
ਫਿਰ ਹੁਣ ਤੂੰ ਗੱਲ ਇਹ ਕਿ ਸਾਡੇ ਨਾਲ ਹੀ
ਬਾਨਵਿਆਂ ਦੇ
ਹੁਣ
ਤਿੰਨ ਹੀ ਰਹਿ ਗਏ।
ਵਿੱਚੋਂ
ਤਿੰਨ ਸਾਲ ਹੋ ਗਏ ਜੀ, ਇੱਕ ਰੁਪਈਆ ਨਹੀਂ ਵੰਡਾਉਣ ਦਿੱਤਾ ਕਿਸੇ ਨੂੰ।
ਆਪਾਂ ਤੁਸੀਂ ਦੇਖੋ, ਜੇਬ ਤੇ ਹੱਥ ਲਾ ਕੇ ਕਹਿ ਦਿਓ ਵੀ ਕਿਆ ਕਿਸਾਨਾਂ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਚਾਹੇ ਉਹ ਦਿੱਲੀ ਦਾ ਅੰਦੋਲਨ ਹੋਵੇ, ਚਾਹੇ ਦਿੱਲੀ ਦਾ ਅੰਦੋਲਨ ਹੋਵੇ, ਇੱਕ ਮਿੰਟ ਜੀ, ਚਾਹੇ ਦਿੱਲੀ ਦਾ ਅੰਦੋਲਨ ਹੋਵੇ, ਚਾਹੇ ਮਤਲਬ ਹੈ ਵੀ ਪੰਜਾਬ ਦੇ ਅੰਦਰ ਕਿਸਾਨਾਂ ਦੀ ਭਲਾਈ ਦੇ ਲਈ ਮਤਲਬ ਸਕੀਮਾਂ ਲਾਗੂ ਕਰਨ ਦੀ ਗੱਲ ਹੋਵੇ।
ਆ ਜੀਰੀ ਵਾਲਾ ਮਸਲਾ ਜੀ ਸੱਚ, ਇੱਕ ਮਿੰਟ ਐਮਐਲਏ ਸਾਹਿਬ, ਹਾਈਬ੍ਰਿਡ ਜੀਰੀ ਵਾਲਾ ਮਸਲਾ ਕੀਤਾ ਜੀ?
ਅਸੀਂ ਇੱਕ ਮਿੰਟ ਯਾਰ, ਰੌਲਾ ਨਾ ਪਾਓ।
ਜੀਰੀ ਵਾਲਾ ਕਰੋ ਜੀਰੀ
ਮੁੱਖ ਮੰਤਰੀ
ਜਿਹੜੇ ਬਾਨਵੇਂ ਬੰਦੇ ਨੇ ਸਰ, ਬਾਨਵੇਂ ਐਮਐਲਏ, ਫਿਰ ਦਿੱਲੀ ਵਾਲੇ ਕੀ ਕਰ ਰਹੇ ਨੇ ਉਰੇ?
ਸਰ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਆ ਜੀਰੀ ਦਾ ਇੰਨਾ ਕੱਟ ਲੱਗਿਆ ਜਿਹੜਾ ਇਹ ਕਾਹਦੇ?
ਮੁੱਖ ਮੰਤਰੀ ਸਾਹਿਬ ਨੇ, ਇੱਕ ਮਿੰਟ, ਮੁੱਖ ਮੰਤਰੀ ਸਾਹਿਬ ਨੇ
ਉਹ ਬਾਵੇ ਖੜ ਜਾ, ਗੱਲ ਕਰ। ਜੀਰੀ ਦਾ ਛੱਬੀ ਦਾ
ਛੱਬੀ ਜੀਰੀ ਵਾਲਾ।
ਰਾਤ ਨੂੰ ਰਾਤ ਨੂੰ ਦੋ ਦੋ ਵਜੇ ਤੱਕ ਮੁੱਖ ਮੰਤਰੀ ਸਾਹਿਬ ਨੇ ਕਿਸਾਨੀ ਮੁੱਦਿਆਂ ਤੇ ਸੈਂਟਰ ਦੇ ਨਾਲ ਵੀ ਗੱਲਬਾਤ ਕੀਤੀ ਹੈ।
ਛੱਬੀ ਜੀਰੀ ਦਾ ਜੀ, ਊਸ਼ਾ ਜੀਰੀ ਛੱਬੀ।
ਕਰਦੇ ਰਹੇ ਤੁਹਾਡੇ
ਤਾਂ ਹੀ ਝੋਨੇ ਚੱਕੇ ਗਏ ਜੀ, ਤਾਂ ਹੀ ਆ ਝੋਨੇ ਚੱਕੇ।
ਆ ਜੀਰੀ ਦਾ ਬੰਦ ਕਰ ਰਹੇ ਨੇ ਜੀ ਜੀਰੀ।
ਜੀਰੀ ਤਾਂ ਬੰਦ ਕਰਤੀ, ਹਾਈਬ੍ਰਿਡ ਲੱਭੀ ਜਾਂਦੇ ਆ।
ਉਹ ਵੀ ਨਾਲ ਹੀ ਨਾਲ ਹੀ ਰਲ ਕੇ ਆਪਾਂ ਕਰਦੇ ਜਿਹੜੇ ਕੋਈ।
ਕਰਨ ਦੀ ਖਾਤਰ ਦਊਂਗਾ ਕਹਿੰਦਾ ਮੈਂ ਤੁਹਾਡੀਆਂ ਵੋਟਾਂ ਬਣਾਉਂਗਾ, ਅੱਸੀ ਪਰਸੈਂਟ ਤੁਹਾਨੂੰ ਨੌਕਰੀਆਂ ਦਊਂ। ਉਹ ਸਾਡੇ ਪੰਜਾਬ ਵਾਲਿਆਂ ਲਈ ਕੀ ਕਰਿਆ ਉਹਨੇ?
ਨਹੀਂ, ਪੰਜਾਬ ਦੇਖੋ,
ਜੇ ਜੇ ਤੁਸੀਂ ਬਣੇ ਹੋਏ ਹੋ, ਉਹਨੂੰ ਇੱਥੇ ਕਾਹਤੋਂ ਖਰਚਾ ਕਰਾਉਣੇ ਹੋ ਤੁਸੀਂ?
ਉਹ ਉਹਦੇ ਕਿਉਂ ਖਰਚਾ ਇੰਨਾ ਕਰਦੇ
ਪੰਜਾਬ ਦੇ
ਇਹ ਤੁਹਾਡੇ ਤੋਂ ਕੰਮ ਨਹੀਂ ਹੁੰਦਾ ਇਹਦਾ ਮਤਲਬ।
ਹੋ?
ਪੰਜਾਬ ਨਹਿਰੀ ਪਾਣੀ ਮੈਂ ਤੁਹਾਨੂੰ ਪ- ਪਹੁੰਚਾ ਰਹੇ ਹਾਂ ਖੇਤਾਂ ਤੱਕ।
ਸੈਂਟਰ ਗਵਰਨਮੈਂਟ ਦਾ ਜੀ
ਨਾ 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 ਨਾ, ਕੋਈ ਇਹਦੇ ਸੈਂਟਰ ਗਵਰਨਮੈਂਟ ਦਾ ਦਖਲ ਨਹੀਂ।
ਅੱਛਾ ਸਰ, ਜਿਹੜੀ ਨਵੀਂ ਨਹਿਰ ਕੱਢੀ ਸੀ, ਨਹਿਰ ਕੱਢੀ ਸੀ, ਸਟਾਰਟ ਹੋਈ ਹੈ ਜੀ ਮਾਲਵਾ ਨਹਿਰ ਨਹਿਰੀ ਪਾਣੀ ਲਈ?
ਅਸੀਂ ਪੰਜਾਬ ਵਾਲੇ ਨੰਬਰ ਦੋ, ਨੰਬਰ ਦੋ, ਅਸੀਂ ਤੁਹਾਨੂੰ ਬਿਜਲੀ ਨਾ ਜਾਂ ਜਨਤਾ ਹੀ ਨਾ ਰਹੀ ਪਾਣੀ, ਫਿਰ ਕੀ ਗੱਲ ਪੂਰੀ ਦਿੱਤੀ ਹੈ, ਦੱਸੋ ਨਹੀਂ ਦਿੱਤੀ? ਸਾਡੀਆਂ ਜਿਹੜੀਆਂ
ਸਰ, ਜਿਹੜੀ ਮਾਲਵਾ ਨਹਿਰ ਸੀ, ਮਾਲਵਾ ਨਹਿਰ ਸੀ,
ਅਸੀਂ ਤੁਹਾਡੇ ਨਾਲ ਆ ਜਾਣਾ।
ਸਰ, ਮਾਲਵਾ ਨਹਿਰ ਦਾ ਨਹੀਂ ਪਤਾ। ਇੱਕ ਮਿੰਟ ਖੜ ਜਾ, ਖੜ ਜਾ, ਉਹ ਇੱਕ ਮਿੰਟ ਹੁਣ।
ਸੈਂਟਰ ਗਵਰਨਮੈਂਟ ਦਾ
ਇੱਕ ਮਿੰਟ ਗੁਰਮੇਲ, ਸਰਕਾਰ ਜਿੱਤੋਂ
ਮਾਲਵਾ ਨਹਿਰ ਤੁਸੀਂ ਨਹਿਰੀ ਪਾਣੀ ਦੀ, ਉਹ ਇੱਕ ਮਿੰਟ, ਨਹਿਰੀ ਪਾਣੀ ਦੀ ਗੱਲ ਕਰੀਏ ਨਾ, ਮਾਲਵਾ ਨਹਿਰ ਦਾ ਨੀਂਹ ਪੱਥਰ ਰੱਖਿਆ ਜੀ, ਸਟਾਰਟ ਹੋਈ ਆ? ਪਤਾ ਤੁਹਾਨੂੰ ਸਟਾਰਟ ਹੋਈ ਕਿ
ਉਹ ਜਿਨ੍ਹਾਂ ਨੇ ਤੁਸੀਂ ਇਹ ਇਹ ਦੇਖ ਕੇ ਨਾ ਵੀ ਇਹ ਵਿਚਾਰੇ ਆਮ ਲੋਕਾਂ ਦੀ ਸਰਕਾਰ ਹੈ, ਤੁਹਾਨੂੰ ਅਧਿਕਾਰ ਹੈ, ਤੁਸੀਂ ਗੱਲ ਕਰਦੇ ਹੋ, ਵਧੀਆ ਗੱਲ ਹੈ। ਆਪਾਂ ਨੂੰ ਆਪਸ ਵਿੱਚ ਹੀ ਆਦਾਨ ਪ੍ਰਦਾਨ ਕਰਨਾ ਚਾਹੀਦਾ, ਕਰਨਾ ਚਾਹੀਦਾ।
ਆਮ ਸੀਗੇ ਜੀ, ਆਮ ਸੀਗੇ ਜੀ, ਹੁਣ ਨਹੀਂ ਆਮ ਹੈਗੇ।
ਪਰ ਆ ਪੰਤਾਲੀ ਸਾਲ ਮਲੇਰਕੋਟਲੇ ਦੀ ਮੈਂ ਗੱਲ ਤੁਹਾਨੂੰ ਉਦਾਹਰਨ ਦਿੰਦਾ, ਮਲੇਰਕੋਟਲੇ ਬੱਸ ਸਟੈਂਡ ਦੇ ਪਿੱਛੇ ਪੰਤਾਲੀ ਸਾਲ ਗੰਦ ਪੈਂਦਾ ਰਿਹਾ, ਪਹਾੜ ਬਣਾਤੇ, ਉਦੋਂ ਦਾ ਕੋਈ ਬੋਲਿਆ ਨਹੀਂ,
ਵਧੀਆ ਗੱਲ, ਵਧੀਆ ਗੱਲ ਆ।
ਬੋਲਿਆ ਨਹੀਂ ਜੀ।
ਉਦੋਂ ਨਹੀਂ ਕੋਈ ਬੋਲਿਆ।
ਅਸੀਂ ਮੁਸਤਫੇ ਨੂੰ ਉਦੋਂ ਵੀ ਨਹੀਂ ਨਿਕਲਣ ਦਿੱਤਾ।
ਘੇਰਦੇ ਰਹੇ ਆ,
ਹਾਂਜੀ,
ਉਦੋਂ ਵੀ
ਜੇ ਕੋਈ ਗੱਲ
ਪੰਤਾਲੀ ਪੰਤਾਲੀ, ਇੱਕ ਮਿੰਟ, ਪੰਤਾਲੀ
ਅਸੀਂ ਘੇਰੇ ਨੇ ਉਹ।
ਗੱਲ ਜੇ ਕੋਈ ਲੋਕ ਕਰਾਂਗੇ ਤਾਂ ਗੱਲ ਕਰਾਂਗੇ,
ਪੰਤਾਲੀ ਸਾਲ ਦੇ ਕੰਮ ਪੈਂਡਿੰਗ ਪਏ, ਕੋਈ ਨਹੀਂ ਬੋਲਿਆ।
ਤੁਸੀਂ
ਗੱਲ ਹੀ ਨਹੀਂ ਜੀ ਕੋਈ।
ਇੱਕ ਮਿੰਟ ਪ੍ਰਧਾਨ ਜੀ, ਖੜ ਜਾਓ।
ਮੁੱਖ ਮੰਤਰੀ ਦਾ ਦੱਸ ਦਿਓ ਵੀ ਗਲਤ ਕਰਿਆ ਕਿ ਸਹੀ ਕਰ ਗਿਆ।
ਇੱਕ ਜੀ ਗੰਦੇ ਪਾਣੀ ਦਾ ਮਸਲਾ ਚੱਲਿਆ, ਜਿਹੜੇ ਫੈਕਟਰੀਆਂ ਦਾ ਪਾਣੀ ਧਰਤੀ 'ਚ ਪੈਂਦਾ ਸੀ, ਉਹਦੇ ਲਈ ਕਾਨੂੰਨ ਸੀ ਵੀ ਸਜ਼ਾ ਹੁੰਦੀ ਸੀ ਛੇ ਸਾਲ ਦੀ।
ਫੈਕਟਰੀਆਂ ਦਾ ਪਾਣੀ ਥੱਲੇ
ਤੁਹਾਡੀ ਸਰਕਾਰ ਨੇ ਉਹ ਕਾਨੂੰਨ ਚੇਂਜ ਕਰਤਾ ਜੀ, ਸਜ਼ਾ ਕੈਂਸਲ ਕਰਤੀ, ਸਿਰਫ ਜੁਰਮਾਨਾ ਰੱਖਤਾ, ਜੋ ਕਿ ਕਾਰਪੋਰੇਟ ਘਰਾਣੇ ਨੇ ਉਹ ਜੁਰਮਾਨਾ ਦੇਣ ਤਾਂ ਤਿਆਰ ਹੀ ਬੈਠੇ ਹੁੰਦੇ ਨੇ।
ਉਹ ਬੰਦ ਕਰ।
ਕੁਛ ਤਾਂ ਕਰਪਸ਼ਨ ਲੈਂਦੇ ਤੁਸੀਂ, ਜਾਨੀ ਉਹ ਧਰਤੀ।